ਮਸਲਾ ਹੈਗਾ Maharashtra ਦੀਆਂ ਚੋਣਾਂ ਦਾ। ਚੋਣਾਂ ਦੇ ਵਿੱਚ ਜਿਹੜੇ ਤੱਥ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ Devendra Fadnavis ਨੇ ਪੇਸ਼ ਕੀਤੇ ਹੈ, Rahul Gandhi ਨੇ ਜਿਹੜਾ ਆਰਟੀਕਲ ਲਿਖਿਆ, ਉਹ ਤੋਂ ਬਾਅਦ ਤੁਸੀਂ ਜਿਹੜੇ ਅੰਕੜਿਆਂ ਦੀ ਗੱਲ ਕੀਤੀ ਹੈ, ਮਤਲਬ ਜਿਹੜੇ ਤੱਥ ਹੈ ਜਿਹੜੇ ਮੁੱਖ ਮੰਤਰੀ ਨੇ ਅੰਕੜੇ ਪੇਸ਼ ਕੀਤੇ ਆ, ਉਹ ਉਹਨਾਂ ਨਾਲ ਮੇਲ ਹੀ ਨਹੀਂ ਖਾਂਦੇ। ਤੁਸੀਂ ਉਹਨਾਂ ਨੂੰ ਜਨਤਕ ਕੀਤਾ ਹੈ। ਤੁਸੀਂ ਇਹਦੇ ਮਾਮਲੇ ਤੇ ਕੀ ਕਹਿਣਾ ਚਾਹੁੰਦੇ? ਇਹ ਘਪਲੇਬਾਜ਼ੀ ਜਿਹੜੀ ਹੋਈ ਹੈ, ਇਹਦੇ ਤੇ ਤਾਂ ਸਾਡੇ ਦੇਸ਼ ਦੀ ਜਿਹੜੀ ਜਮਹੂਰੀਅਤ ਉਹਦੇ ਤੇ ਵਿਸ਼ਵਾਸ ਉੱਠ ਜਾਏਗਾ ਲੋਕਾਂ ਦਾ। ਜਿਹੜੀ ਜਿਹਦਾ ਦਾਮਨ ਪਾਕ ਸਾਫ਼ ਹੋਣਾ ਚਾਹੀਦਾ, ਉਹਦੇ ਉੱਪਰ ਹੀ ਇੰਨੇ ਦਾਗ ਖੜੇ ਹੋ ਗਏ।
ਬਿਲਕੁਲ ਠੀਕ ਹੈ ਜੰਮੂ ਸਾਹਿਬ, ਕੋਈ ਵੀ ਜਿਹੜੀ ਖੇਡ ਹੈ ਉਹਦੇ ਵਿੱਚ ਵਿਸ਼ਵਾਸ ਜਿਹੜਾ ਰੈਫਰੀ ਹੋਵੇ, ਜੱਜ ਹੋਵੇ, ਚਾਹੇ ਉਹ ਅਦਾਲਤਾਂ ਦੇ ਕੰਮ ਹੋਣ, ਚਾਹੇ ਉਹ ਕੋਈ ਚੋਣਾਂ ਦੇ ਕੰਮ ਹੋਣ, ਚਾਹੇ ਉਹ ਕੋਈ ਗੇਮ ਖੇਡਣ ਦੇ ਕੰਮ ਹੋਣ, ਚਾਹੇ ਕੋਈ ਕਹਿ ਲਓ ਵੀ ਅਸੀਂ ਡਾਕਟਰੀ, ਮੇਰਾ ਕਿੱਤਾ ਹੀ ਇਹ ਹੈ, ਉਹਦੇ ਵਿੱਚ ਮਰੀਜ਼ ਦਾ ਵਿਸ਼ਵਾਸ ਡਾਕਟਰ 'ਚ ਹੋਣਾ ਜ਼ਰੂਰੀ ਹੈ। ਉਹ ਜੇ ਵਿਸ਼ਵਾਸ ਟੁੱਟਣਾ ਸ਼ੁਰੂ ਹੋ ਜੇ, ਬੰਦਾ ਜਿੰਨਾ ਮਰਜ਼ੀ ਦੁੱਧ ਧੋਤਾ ਹੋਵੇ, ਉਹਦੇ ਨਾਲ ਜ਼ਿਆਦਾ ਵੱਡੀਆਂ ਗੜਬੜਾਂ ਹੁੰਦੀਆਂ ਨੇ। ਹੁਣ ਉਹ ਵਿਸ਼ਵਾਸ ਬਣਾਉਣ ਦੇ ਦੋ ਤਰੀਕੇ ਨੇ, ਮੈਂ ਫਿਰ ਬਾਕੀ ਅਸਲੀ ਤੱਥਾਂ ਤੇ ਆਉਣਾ। ਇੱਕ ਤਰੀਕਾ ਇਹ ਹੈ ਕਿ ਲੋਕ ਰੌਲਾ ਪਾਉਣ ਵੀ ਇਹ ਮਾੜਾ ਹੈ, ਮਾੜਾ ਹੈ, ਮਾੜਾ ਹੈ, ਠੀਕ ਨਹੀਂ ਕਰ ਰਿਹਾ, ਠੀਕ ਨਹੀਂ ਕਰ ਰਿਹਾ। ਮੈਨੂੰ ਇਹ ਲੱਗਦਾ ਹੈ ਵੀ ਦੂਜਾ ਤਰੀਕਾ ਉਹ ਖੁਦ ਲੋਕਾਂ ਦੇ ਬਿਨਾਂ ਕਹੇ, ਬਿਨਾਂ ਆਪਦੇ ਅੰਦਰੂਨੀ, ਜਿਵੇਂ ਆਪਾਂ ਜਹਾਜ਼ ਦੀ ਗੱਲ, ਆਪਦੇ ਅੰਦਰੂਨੀ ਸਾਰੇ ਢਾਂਚੇ ਨੂੰ ਚੈੱਕ ਕਰੇ, ਉਹਦੇ 'ਚ ਵਾਹ ਲੱਗਦੀ ਕੋਈ ਗੜਬੜ ਹੋਣ ਨਾ ਦੇਵੇ ਤੇ ਲੋਕਾਂ ਦੇ ਸਾਹਮਣੇ ਜੇ ਕਿਤੇ ਲੋਕਾਂ ਨੂੰ ਸ਼ੰਕਾ ਪਵੇ, ਚਾਹੇ ਝੂਠਾ ਵੀ ਕਿਉਂ ਨਾ ਹੋਵੇ, ਨਿਰਮੂਲ ਵੀ ਕਿਉਂ ਨਾ ਹੋਵੇ, ਉਹ ਲੋਕਾਂ ਦੇ ਸਾਹਮਣੇ ਬਿਨਾਂ ਮੰਗੇ ਤੋਂ ਜਦ ਉਹਦੇ ਦਿਮਾਗ 'ਚ ਆਏ ਆਪੇ, ਜਾਂ ਕੋਈ ਉਹਨੂੰ ਦੱਸੇ, ਜਾਂ ਕਿਤੇ ਉਹ ਲਿਖਿਆ ਦੇਖ ਲਏ, ਉਹ ਸ਼ੰਕੇ ਦੀ ਨਿਵਰਤੀ ਕਰੇ। ਸਾਡਾ ਸਾਰੀ ਪ੍ਰਣਾਲੀ ਹਜ਼ਾਰਾਂ ਸਾਲ ਤੋਂ ਇਹ ਹੈ ਵੀ ਸ਼ੰਕਾ ਨਿਵਰਤੀ ਬਹੁਤ ਜ਼ਰੂਰੀ ਹੈ। ਮੈਡੀਕਲ ਖਿੱਤੇ 'ਚ ਅਸੀਂ ਕਹਿੰਦੇ ਹਾਂ ਵੀ ਜਿਹੜਾ ਬੰਦਾ ਸ਼ੰਕੇ 'ਚ ਪਿਆ ਰਹਿੰਦਾ ਹੈ, ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ, ਬਿਮਾਰ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਜੇ ਸਮਾਜ ਸ਼ੰਕੇ 'ਚ ਪਿਆ ਰਹੂ ਤੇ ਸਮਾਜ ਕਮਜ਼ੋਰ ਹੋ ਜਾਏਗਾ, ਬਿਮਾਰ ਹੋ ਜਾਏਗਾ, ਲੋਕਤੰਤਰ ਬਿਮਾਰ ਹੋ ਜਾਏਗਾ। ਸੋ ਇਹਦੀ ਬਜਾਏ ਕਿ ਲੋਕ ਪੁੱਛਣ, ਲੋਕ ਤਾਂ ਆਖਰਕਾਰ ਜਾ ਕੇ ਪੁੱਛਣਾ ਸ਼ੁਰੂ ਕਰਦੇ ਨੇ, ਜਨਤਾ ਤਾਂ ਆਖਰਕਾਰ ਉੱਠ ਕੇ ਜਾਂਦੀ ਹੈ, ਪਰ ਪਹਿਲਾਂ ਜਿਹੜਾ ਰੈਫਰੀ ਹੈ, ਜਿਹੜਾ ਨਿਆਂ ਕਰਨ ਵਾਲਾ ਹੈ, ਜਿਹੜਾ ਉਸ ਪਦ ਤੇ ਬੈਠਾ ਹੈ, ਨਿਰਪੱਖਤਾ ਦੇ ਪਦ ਤੇ, ਉਹਦੀ ਫਰਜ਼ ਬਣਦਾ ਹੈ ਕਿ ਉਹ ਲੋਕਾਂ ਨੂੰ ਇਹ ਸਾਬਤ ਕਰੇ ਕਿ ਮੈਂ ਨਿਰਪੱਖ ਹਾਂ। ਸਾਡਾ ਜਿਹੜਾ ਚੋਣ ਕਮਿਸ਼ਨ ਆ, ਭਾਰਤੀ ਚੋਣ ਕਮਿਸ਼ਨ ਆ, ਇਹਨੇ ਆਪਦੀ ਨਿਰਪੱਖਤਾ ਸਾਬਤ ਕਰਨ ਦੀ ਬਜਾਏ ਲੋਕਾਂ ਨੂੰ ਟਿੱਚਰਾਂ ਕਰਨੀਆਂ ਸ਼ੁਰੂ ਕਰੀਆਂ। ਸ਼ੇਰੋ ਸ਼ੇਰੀ, ਰਾਜੀਵ ਕੁਮਾਰ ਨੇ ਤਾਂ ਹਨੇਰੀ ਲਿਆਤੀ ਸੀ, ਸ਼ੇਰੋ ਸ਼ੇਰੀ ਕਰਨੀ ਸ਼ੁਰੂ ਕਰਤੀ। ਇੱਥੋਂ ਤੱਕ ਕਿ ਜੇ ਕਹਿਣਾ ਬਹੁਤ ਮੁਸ਼ਕਲ ਲੱਗਦਾ, ਪਰ ਸੱਚ ਹੈ। ਸੱਚ ਨੂੰ ਤੁਸੀਂ ਇਹ ਥੋੜ੍ਹਾ ਹੈ। ਅਦਾਲਤ ਦੇ ਵਿੱਚ ਕੇਸ ਪਾਇਆ ਕਿ ਜੀ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਆਹ ਤਿੰਨ ਬੰਦੇ ਹੋਣੇ ਚਾਹੀਦੇ ਨਿਯੁਕਤੀ ਦੇ ਵਿੱਚ, ਇੱਕ ਪ੍ਰਾਈਮ ਮਿਨਿਸਟਰ, ਇੱਕ ਚੀਫ ਜਸਟਿਸ ਸਾਹਿਬ ਤੇ ਇੱਕ ਆਪ ਜਿਹੜਾ ਵਿਰੋਧੀ ਧਿਰ ਦਾ ਨੇਤਾ। ਪਰ ਸਰਕਾਰ ਨੇ ਉਹਨੂੰ ਬਦਲਤਾ। ਸਰਕਾਰ ਨੇ ਕਿਹਾ ਨਹੀਂ, ਇੱਕ ਪ੍ਰਾਈਮ ਮਿਨਿਸਟਰ, ਇੱਕ ਉਹਦਾ ਨਾਮਜ਼ਦ ਕੀਤਾ ਬੰਦਾ ਕੋਈ ਮੰਤਰੀ, ਤੇ ਇੱਕ ਐਲਓਪੀ। ਫਿਰ ਤਾਂ ਇਹਦਾ ਮਤਲਬ ਰਾਜ ਕਰਨੀ ਪਾਰਟੀ ਕੋਲ ਆ ਗਿਆ। ਫਿਰ ਜਦ ਟੌਸ ਵੀ ਕਰਦੇ ਨੇ ਗੇਮ 'ਚ, ਥੋੜਾ ਵੀ ਉਹ ਆਪਦੀ ਮਰਜ਼ੀ ਦਾ ਕਰ ਲੈਂਦੇ ਨੇ। ਸੋ ਨਿਰਪੱਖ ਹੋਣਾ ਜ਼ਰੂਰੀ ਹੈ ਚੋਣਾਂ 'ਚ। ਉਹ ਨਿਰਪੱਖਤਾ ਤਾਂ ਖਤਮ ਹੋ ਗਈ ਜਦ ਤੁਸੀਂ ਰੈਫਰੀ ਉਹ ਲਾ ਲਿਆ ਜਿਹੜਾ ਤੁਹਾਡੀ ਮਰਜ਼ੀ ਦਾ। ਸੋ ਉਹਦੇ ਵਿੱਚ ਜਿਹੜਾ ਸੀ, ਉਹਦੇ ਜੀਵਨ ਅਦਾਲਤ 'ਚ ਕੇਸ ਪਾਇਆ ਹੋਇਆ ਸੀ। ਮੈਂ ਹੈਰਾਨ ਸੀ, ਬੜਾ ਜ਼ੋਰ ਲਾਇਆ ਜਿਨ੍ਹਾਂ ਨੇ ਕੇਸ ਪਾਇਆ ਕਿ ਜੀ ਸਤਾਰਾਂ ਤਰੀਕ ਨੂੰ ਸ਼ਾਇਦ ਕਿ ਉਹਦੀ ਹੋ ਰਹੀ ਆ ਅਪਾਇੰਟਮੈਂਟ, ਤੁਸੀਂ ਉਹਨਾਂ ਅਠਾਰਾਂ ਡੇਟ ਪਾਤੀ ਜੱਜ ਸਾਹਿਬ ਨੇ ਕਿ ਉਹ ਉਹਨਾਂ ਨੇ ਕਿਹਾ ਜੀ, ਉਹ ਕਹਿੰਦੇ ਨਹੀਂ ਨਹੀਂ ਉਹਨੂੰ ਵਿੱਚ ਹੀ ਲੈ ਲਾਂਗੇ ਆਪਾਂ। ਉਹਨਾਂ ਨੇ ਅਪਾਇੰਟ ਕਰਤਾ। ਉਦੋਂ ਮੁੜ ਕੇ ਉਹ ਕੇਸ ਦਾ ਸੁਣਵਾਈ ਬਹੁਤੀ ਉਹ ਹਵਾ 'ਚ ਹੀ ਉੜ ਗਿਆ ਮਤਲਬ ਕੇਸ। ਔਰ ਜਿੱਦੇ ਉਹਨਾਂ ਨੇ ਗਿਆਰਾਂ ਤਰੀਕ ਨੂੰ ਕਿ ਬਾਰਾਂ ਨੂੰ ਇਹ ਪਾਈ ਸੀ ਡੇਟ ਅਠਾਰਾਂ ਦੀ, ਉਦੋਂ ਹੀ ਮੈਨੂੰ ਲੱਗਦਾ ਸੀ ਵੀ ਹੁਣ ਗਿਆ ਕੰਮ, ਕਿਉਂਕਿ ਜਦ ਤੁਸੀਂ ਜਿਹੜੇ ਹੋਣਾ ਸਾਹਮਣੇ ਦਿਖਦਾ ਵੀ ਇਹ ਬੰਦਾ ਮਰ ਰਿਹਾ ਜੀ, ਐਕਸੀਡੈਂਟ ਹੋਣ ਲੱਗਿਆ, ਉਦੋਂ ਕੋਈ ਨਾ ਕੋਈ ਨਹੀਂ, ਜਦ ਹੋ ਜੂ ਆਪਾਂ ਕੰਪਨਸੇਸ਼ਨ ਦਵਾ ਦਾਂਗੇ, ਆਪਾਂ ਇਹਦਾ ਕਸੂਰ ਕੱਢ ਦਾਂਗੇ। ਭਾਈ ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗਿਆ ਖੇਤ। ਜੇ ਸਾਡੀਆਂ ਅਦਾਲਤਾਂ ਵੀ ਇਹ ਕੁਝ ਕਰਨ ਲੱਗ ਗਈਆਂ, ਔਰ ਉਹ ਜੱਜ ਸਾਹਿਬ ਦੇ ਉੱਤੇ ਬੜੀ ਹੈਰਾਨਗੀ ਦੇ ਫੈਸਲੇ ਹੋਏ ਨੇ, ਹੁਣ ਪਿੱਛੇ ਹੋਰ ਵੀ ਜਿਹੜੇ ਹੋਏ ਨੇ, ਇਹੋ ਜਿਹੇ ਫੈਸਲੇ ਵੀ ਜੇ ਸਾਰੇ ਪਾਸੇ ਆਉਣ ਲੱਗ ਗਏ, ਤਾਂ ਇਹੋ ਜਿਹੀ ਹਾਲਤ ਦੇ ਵਿੱਚ ਇੱਕ ਦੋ ਗੱਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਆਉਂਦੀਆਂ। ਸਾਡਾ ਇਤਿਹਾਸ ਭਰਿਆ ਪਿਆ ਇਹਨਾਂ ਨਾਲ, ਇਹ ਸਿੱਖਿਆਵਾਂ ਨਾਲ। ਇੱਕ ਇਹ ਹੈ ਕਿ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਜੇ ਕਾਜੀ ਯਾਨੀ ਕਿ ਨਿਆਂ ਕਰਨ ਵਾਲਾ ਉਹ ਸਹੁੰ ਚੁੱਕਦਾ ਹੈ, ਰੱਬ ਦੀ ਸਹੁੰ ਚੁੱਕਦਾ ਵੀ ਮੈਂ ਮਾਲਾ ਫੇਰਨਾ, ਰੱਬ ਦਾ ਨਾਂ ਜਪਦਾ, ਤੇ ਗਲਤ ਫੈਸਲਾ ਕਰਦਾ ਹੈ, ਰਿਸ਼ਵਤ ਜ਼ਰੂਰੀ ਨਹੀਂ ਹੁੰਦੀ ਪੈਸੇ, ਕਿਸੇ ਵੀ ਹਿੱਤ ਵਾਸਤੇ, ਆਪਦੇ ਵਾਸਤੇ, ਤੇ ਜੇ ਕੋਈ ਪੁੱਛੇ ਤਾਂ ਕਾਨੂੰਨ ਪੜ੍ਹਨ ਲੱਗ ਜਾਂਦਾ। ਇਹ ਸਾਡੀ ਅਦਾਲਤ 'ਚ ਹੋ ਰਹੀ। ਦੂਜੇ ਪਾਸੇ ਜਦੋਂ ਲਾਤਾ, ਉਹ ਕੀ ਕਰਦਾ? ਉਹ ਆਪਣੀ ਮਰਜ਼ੀ ਦੇ ਨਿਯਮ ਬਣਾਈ ਜਾਂਦਾ, ਉਹ ਨਿਯਮਾਂ ਨੂੰ ਲਾਗੂ ਵੀ ਨਹੀਂ ਕਰਦਾ। ਫਿਰ ਉਹਦੇ ਬਾਰੇ ਵੀ ਬਾਬੇ ਨੇ ਕਿਹਾ ਹੈ, ਕਲ ਕਲਵਾਲੀ ਸ਼ਰ੍ਹਾ ਨਿਬੇੜੀ, ਕਾਜੀ ਕ੍ਰਿਸ਼ਨਾ ਹੋਆ। ਆਪੇ ਹੀ ਰੂਲ ਬਣਾ ਲਓ, ਆਪ ਹੀ ਉਹਨਾਂ ਨੂੰ ਤੋੜ ਦਿਓ, ਆਪ ਹੀ ਕਹਿ ਦੋ ਵੀ ਅਸੀਂ ਇਹਦੇ ਅਨੁਸਾਰ ਫੈਸਲਾ ਕਰਤਾ, ਤੇ ਫਿਰ ਇਨਸਾਫ ਤਾਂ ਤੇ ਇਨਸਾਫ ਕਰਨ ਵਾਲਾ ਤਾਂ ਕਾਲਾ ਹੋ ਜਾਏਗਾ। ਕ੍ਰਿਸ਼ਨਾ ਦਾ ਮਤਲਬ ਕ੍ਰਿਸ਼ਨ ਨਹੀਂ ਬਣ ਗਿਆ ਉਹ, ਉਹ ਕ੍ਰਿਸ਼ਨ ਪੱਖ ਬਣ ਗਿਆ। ਕ੍ਰਿਸ਼ਨ ਪੱਖ ਕਹਿੰਦੇ ਹਨੇਰੇ ਪੱਖ ਨੂੰ। ਸੋ ਹਨੇਰਾ ਹੋ ਜਾਂਦਾ, ਕਾਲਾ ਹੋ ਜਾਂਦਾ ਇਨਸਾਫ। ਸੋ ਇਹ ਜਿਹੜਾ ਕਾਲਾ ਇਨਸਾਫ ਹੈ, ਇਹਦੇ ਉੱਤੇ ਅੱਜ ਕਿਉਂਕਿ ਇੱਕ ਨਵਾਂ ਚੋਣ ਕਮਿਸ਼ਨ ਆ ਗਿਆ gyanesh kumar, ਉਹਦਾ ਫਰਜ਼ ਬਣਦਾ ਸੀ ਉਹ ਵੀ ਉਹਨਾਂ ਹੀ ਲੀਹਾਂ ਤੇ ਤੁਰ ਪਏ। ਹੁਣ ਕਿਹਦੀ ਮਾਂ ਨੂੰ ਮਾਸੀ ਕਹੀਏ?
ਹੁਣ ਮੈਂ ਉਹ ਜੋ ਕੁਝ ਲਿਖਿਆ ਗਿਆ, ਰਾਹੁਲ ਗਾਂਧੀ ਨੇ ਇੰਡੀਅਨ ਐਕਸਪ੍ਰੈਸ 'ਚ ਜਿਹੜਾ ਆਪਣਾ ਆਰਟੀਕਲ ਲਿਖਿਆ, ਲੇਖ ਲਿਖਿਆ ਕਹਿ ਲਓ, ਉਹਦੇ ਵਿੱਚ ਉਹਨੇ ਕੋਈ ਨਵੀਂ ਗੱਲ ਨਹੀਂ ਕਰੀ। ਉਹ ਗੱਲਾਂ ਰਾਹੁਲ ਗਾਂਧੀ ਖੁਦ ਪਬਲਿਕ ਦੇ ਵਿੱਚ, ਜਨਤਕ ਮੰਚਾਂ ਦੇ ਉੱਤੇ ਔਰ ਲੋਕ ਸਭਾ ਦੇ ਵਿੱਚ ਵੀ ਉਹਨੇ ਕਰੀਆਂ ਨੇ। ਉਹਨੇ ਸਵਾਲ ਖੜੇ ਕਰੇ ਨੇ, ਬਲਕਿ ਉੱਥੇ ਰੋਕਿਆ ਗਿਆ ਕਿ ਨਹੀਂ ਨਹੀਂ ਚੋਣ ਕਮਿਸ਼ਨ ਦੀ ਚਰਚਾ ਨਹੀਂ ਹੋ ਸਕਦੀ। ਉਹ ਕਹਿੰਦਾ ਮੈਂ ਚੋਣ ਕਮਿਸ਼ਨ ਦੀ ਚਰਚਾ ਨਹੀਂ ਕਰ ਰਿਹਾ, ਮੈਂ ਇਹ ਕਹਿੰਦਾ ਵੀ ਆਹ ਵੋਟਰ ਸੂਚੀਆਂ ਗਲਤ ਬਣ ਰਹੀਆਂ ਨੇ, ਇਹ ਕਿਉਂ ਬਣ ਰਹੀਆਂ ਨੇ, ਇਹ ਚੋਣ ਕਮਿਸ਼ਨ ਥੋੜ੍ਹਾ ਮੈਂ ਕਹਿ ਰਿਹਾ, ਮੈਂ ਤਾਂ ਵੋਟਰ ਸੂਚੀ ਕਹਿ ਰਿਹਾ ਵੀ ਇਹਦਾ ਦੇਖੋ ਵੀ ਕਿਉਂ ਗਲਤ ਹੋ ਰਿਹਾ, ਕੋਈ ਵੀ ਜਿਹੜਾ ਮਰਜ਼ੀ ਉਹਨੂੰ ਬਣਾਉਂਦਾ। ਸੋ ਇਸ ਕਰਕੇ ਇਹ ਕਹਿ ਦੇਣਾ ਵੀ ਨਾ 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 ਇਹ ਜਿਹੜੀ ਅੱਜ ਦੀ ਸਾਡੀ ਮੌਜੂਦਾ ਸਰਕਾਰ ਹੈ, ਪਹਿਲਾਂ ਕਿ ਆਰਮੀ ਤੇ ਸਵਾਲ ਨਹੀਂ ਉਠਾਉਣੇ, ਸੁਰੱਖਿਆ ਬਲਾਂ ਤੇ ਨਹੀਂ ਉਠਾਉਣੇ, ਸਭ ਤੋਂ ਜ਼ਿਆਦਾ ਇਹ ਉਠਾਉਂਦੇ ਨੇ। ਸੋਫੀਆ ਕੁਰੈਸ਼ੀ ਨੂੰ, ਵਿਯੋਮਿਕਾ ਸਿੰਘ ਨੂੰ, ਉਹਨਾਂ ਦੀਆਂ ਜਾਤਾਂ ਧਰਮਾਂ ਦੇ ਨਾਂ ਦੇ ਉੱਤੇ ਜੋ ਕੁਝ ਕਿਹਾ ਗਿਆ, ਔਰ ਅਦਾਲਤਾਂ ਉਹਦੀ ਉਹੀ ਜਿਹੜੇ ਅਦਾਲਤਾਂ ਦੇ ਵਿੱਚ ਉਹਨਾਂ ਨੇ ਫਿਰ ਇਹਨਾਂ ਦੇ ਹੱਕ 'ਚ ਫੈਸਲੇ ਕਰਤੇ। ਹੱਕ 'ਚ ਹੀ ਜਾਂਦੇ ਨੇ ਜਦ ਤੁਸੀਂ ਇੱਕ ਬੰਦੇ ਨੂੰ ਕਹਿੰਦੇ ਇਹਨੂੰ ਅਰੈਸਟ ਨਹੀਂ ਕਰੋਗੇ ਹੈਂ, ਤੇ ਉੱਥੋਂ ਦੀ ਜਿਹੜੀ ਕੋਰਟ ਹੈ ਉਹ ਇਹਦਾ ਸੰਗਿਆਨ ਜਿਹੜਾ ਲਿਆ ਹੈ ਉਹਦੇ ਉੱਤੇ ਅੱਗੇ ਵਧੇਗੀ ਨਹੀਂ ਤੇ ਉਹ ਖਤਮ ਕਰੇਗੀ ਆਪਦਾ ਕੰਮ। ਅਜੇ ਅਸੀਂ ਦੇਖ ਲਿਆ, ਸਾਡੇ ਹੱਥ 'ਚ ਆ ਗਿਆ, ਤੇ ਤੁਹਾਡੇ ਹੱਥ 'ਚ ਆ ਕੇ ਤੁਸੀਂ ਉਹਨੂੰ ਕੁਝ ਕਹਿੰਦੀ ਨਹੀਂ। ਤੁਸੀਂ ਲੋਕ ਦਿਖਾਵੇ ਵਾਸਤੇ ਝਾੜਾਂ ਪਾਈ ਜਾਂਦੇ ਹੋ, ਦੂਜੇ ਪਾਸੇ ਕਿਸੇ ਹੋਰ ਨੂੰ ਜਿਹਨੇ ਉਸੇ ਸੰਦਰਭ ਦੇ ਵਿੱਚ ਸੱਚੀ ਗੱਲ ਕਹੀ ਹੈ, ਕਿਸੇ ਨੂੰ ਕੋਈ ਦੁੱਖ ਦੀ ਗੱਲ ਨਹੀਂ ਕਹੀ।
ਹੂੰ
ਇੰਨਾ ਹੀ ਕਿਹਾ ਸੀ ਨਾ ਵੀ ਜਿੱਥੇ ਆਪਰੇਸ਼ਨ ਸਿੰਦੂਰ ਕਰਿਆ, ਜਿਹੜਿਆਂ ਨੂੰ ਇੱਥੇ ਮਾਰਤਾ ਅਹ ਮੁਸਲਮਾਨਾਂ ਨੂੰ, ਘਰ ਲੁੱਟ ਲਏ, ਇਸੇ ਗੱਲ ਦੇ ਨਾਂ ਦੇ ਉੱਤੇ, ਇਹ ਤਾਂ ਕੋਈ ਕਸੂਰਵਾਰ ਨਹੀਂ ਸੀਗੇ, ਇੱਥੇ ਵੀ ਆਪਰੇਸ਼ਨ ਸਿੰਦੂਰ ਕਰ ਲਓ। ਉਸ ਨੂੰ ਕੋਈ ਰਾਹਤ ਜਿਸ ਤਰੀਕੇ ਦੀ ਦੇਣੀ ਚਾਹੀਦੀ ਸੀ ਨਹੀਂ ਦਿੱਤੀ ਗਈ। ਇਹ ਦੋਹਾਂ 'ਚ ਵੱਡਾ ਫਰਕ ਹੈ। ਇਹ ਫਰਕ ਨੂੰ ਸਾਨੂੰ ਸਮਝਣਾ ਪਏਗਾ ਕਿ ਕਿਸੇ ਨਾ ਕਿਸੇ ਪਾਸੇ ਗੜਬੜ ਹੋ ਰਹੀ ਹੈ। ਸੋ ਰਾਹੁਲ ਗਾਂਧੀ ਨੂੰ ਜਦੋਂ ਉੱਥੇ ਨਹੀਂ ਬੋਲਣ ਦਿੱਤਾ ਗਿਆ, ਜਨਤਾ ਚੋਂ ਕਹਿੰਦਾ ਸੀ ਉਹਦਾ ਸੰਗਿਆਨ ਨਹੀਂ ਲਿਆ ਗਿਆ, ਫਿਰ ਉਹਨੇ ਲਿਖਤੀ ਰੂਪ ਦੇ ਵਿੱਚ ਇਹ ਕੋਸ਼ਿਸ਼ ਕਰੀ ਹੈ ਕਿ ਇਹ ਸਿਆਸਤੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਤੱਥਾਂ ਦੀ ਗੱਲ ਕਰ ਰਿਹਾ ਸਿਰਫ। ਇਹਨੂੰ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਜਿਹੜਾ ਕਈ ਵਾਰ ਉੱਥੇ ਲੋਕ ਸਭਾ ਦੀਆਂ ਜਿਹੜੀ ਹੈਗੀਆਂ ਨੇ ਉਹ ਸੁਣਦਾ ਹੈ, ਪਰ ਓਨਾ ਟਾਈਮ ਨਹੀਂ ਹੁੰਦਾ ਕਿਉਂਕਿ ਉੱਥੇ ਬਹੁਤ ਰੌਲਾ ਰੂਲਾ ਪੈਂਦਾ ਰਹਿੰਦਾ ਹੈ, ਕਈ ਬੰਦਿਆਂ ਦਾ ਮਨ ਹੀ ਉਚਾਟ ਹੋ ਜਾਂਦਾ ਵੀ ਯਾਰ ਇਹ ਤਾਂ ਟੇਬਲ ਹੀ ਥਪਥਪਾਉਣ ਤੇ ਲੱਗੇ ਹੋਏ ਨੇ, ਚੁਣੇ ਹੋਏ, ਅਸੀਂ ਹੁਣ ਕੀ ਕਰੀਏ, ਮਾਣ ਇੱਜ਼ਤ ਅਸੀਂ ਇਹਨਾਂ ਦਾ ਕਰਨਾ ਪੈ ਰਿਹਾ। ਜਦ ਉੱਚੇ ਕੋਈ ਵੀ ਵਜੇ ਉਹਦਾ ਮਾਣ ਇੱਜ਼ਤ ਕਰਨਾ ਹੀ ਹੁੰਦਾ, ਪਰ ਮਜਬੂਰੀ 'ਚ ਹੀ ਕਰਨਾ ਹੋਇਆ, ਕਈ ਛੱਡ ਕੇ ਤੁਰ ਜਾਂਦੇ, ਸੁਣਦੇ ਨਹੀਂ। ਪਰ ਇਹ ਜਿਹੜਾ ਲੇਖ ਲਿਖਿਆ, ਇਹ ਇਸ ਤਰੀਕੇ ਦੇ ਨਾਲ ਲਿਖਿਆ ਹੋਇਆ ਹੈ ਕਿ ਇਹ ਬੜਾ ਸਪਸ਼ਟ ਤਰੀਕੇ ਦੇ ਨਾਲ ਬੜੀ ਮੋਟੀ ਗੱਲ ਕਹਿ ਕੇ ਕਰਤਾ ਵੀ ਆਹ ਆਹ ਬਿੰਦੂ ਨੇ ਜਿਨ੍ਹਾਂ ਤੇ ਨਜ਼ਰਸਾਨੀ ਕਰਨੀ ਜ਼ਰੂਰੀ ਹੈ। ਹੁਣ ਪਹਿਲਾਂ ਮੈਂ ਪੰਜ ਛੇ ਪੁਆਇੰਟ ਜਿਹੜੇ ਉਹਨੇ Rahul Gandhi ਨੇ ਕਹੇ ਨੇ, ਉਹ ਸਾਡੇ ਦਰਸ਼ਕਾਂ ਵਾਸਤੇ। ਉਹਨੇ ਆਖਿਆ ਜੀ ਚੋਣ ਕਮਿਸ਼ਨ ਲਾਉਣ ਦੇ ਵਿੱਚ ਹੀ ਹੇਰਾਫੇਰੀ ਹੈ। ਬਿਲਕੁਲ ਠੀਕ ਹੈ। ਜੇ ਤੁਸੀਂ, ਆਪਾਂ ਪਹਿਲਾਂ ਦੱਸ ਹੀ ਦਿੱਤਾ, ਉਹ 'ਚ ਮੈਂ ਦੁਬਾਰਾ ਨਹੀਂ ਜਾਵਾਂਗਾ, ਕਿ ਜੇ ਤੁਸੀਂ ਆਪ ਹੀ, ਜੇ ਤੁਸੀਂ ਸੁਪਰੀਮ ਕੋਰਟ ਦਾ ਫੈਸਲਾ।
ਹਾਂ ਨਹੀਂ,
ਦੂਜਾ ਉਹਨੇ ਆਖਿਆ ਕਿ ਤੁਸੀਂ ਨਿਯਮ ਬਦਲੀ ਜਾਂਦੇ ਹੋ, ਇਹ ਸੱਚ ਹੈ, ਤਰਾਨਵੇਂ ਦੋ ਬਦਲੇ, ਆਪਾਂ ਬਾਅਦ ਚ ਆਵਾਂਗੇ ਵੀ ਕੀ ਬਦਲੇ। ਫਿਰ ਉਹਨੇ ਤੀਜਾ ਆਖਿਆ ਵੀ ਜਿਹੜੀਆਂ ਵੋਟਰ ਸੂਚੀਆਂ ਨੇ ਉਹਨਾਂ 'ਚ ਵਾਧਾ ਇੱਕ ਲੱਖ ਤੇ ਜਾਂ ਘਟਾ ਦਿੰਦੇ ਜਾਂ ਵਧਾ, ਉਹ ਅੰਕੜੇ ਬਦਲਦੇ ਹੋ, ਉਹ ਵੀ ਸੱਚਾ ਪਾਵਾਂਗੇ। ਫਿਰ ਉਹਨੇ ਆਖਿਆ ਵੀ ਜਿਹੜਾ ਵੋਟਾਂ ਪੈਂਦੀਆਂ ਨੇ ਉਸ ਵੇਲੇ ਵੀ ਤੁਸੀਂ ਗੜਬੜ ਕਰ ਦਿੰਦੇ ਹੋ, ਉਹ ਵੀ ਸੱਚ ਹੈ, ਉਹ ਵੀ ਆਪਾਂ ਆ ਜਾਂਗੇ। ਹੁਣ ਜੇ ਇੰਨੇ ਸੱਚ ਉਹਨੇ ਜੋ ਕਹੇ ਨੇ ਸਭ ਦੇ ਸਾਹਮਣੇ ਨੇ, ਸਭ ਨੂੰ ਉਹ ਦਿਖਦੇ ਨੇ ਅੱਖੀਂ, ਤੇ ਜੇ ਉੱਥੇ ਤੁਸੀਂ ਅੱਖਾਂ ਮੀਚ ਕੇ ਕੋਸ਼ਿਸ਼ ਕਰਦੇ ਹੋ ਇਹ ਕਹਿਣ ਦੀ ਵੀ ਨਹੀਂ ਜੀ ਇਹ ਸਿਆਸੀ ਤਰੀਕਾ ਹੈ ਜੀ, ਤੁਸੀਂ ਚੋਣ ਕਮਿਸ਼ਨ ਤੇ ਸਵਾਲ ਖੜੇ ਕਰਦੇ ਹੋ ਜੀ, ਇਹ ਤਾਂ ਜੇ ਵਿਸ਼ਵਾਸ ਟੁੱਟ ਗਿਆ ਗੜਬੜ ਹੋ ਜੂ। ਬਿਲਕੁਲ ਠੀਕ ਹੈ, ਜੇ ਵਿਸ਼ਵਾਸ ਟੁੱਟ ਗਿਆ ਗੜਬੜ ਹੋ ਜੂ, ਪਰ ਵਿਸ਼ਵਾਸ ਰੱਖਣਾ ਕੀ ਨਹੀਂ ਹੈ। ਉਹਦੇ ਉਲਟ ਜਦ ਰਾਹੁਲ ਗਾਂਧੀ ਨੇ ਇਹ ਸਵਾਲ ਖੜੇ ਕਰੇ, ਆ ਤੇ ਆ ਰਾਹੁਲ ਗਾਂਧੀ ਦੇ ਸਵਾਲ
ਮੈਚ ਫਿਕਸ Maharashtra,
ਇੱਕ ਦੋ ਤਿੰਨ ਚਾਰ ਪੰਜ ਇੰਡੀਅਨ ਐਕਸਪ੍ਰੈਸ ਦੇ ਵਿੱਚ।
ਉਹਨਾਂ ਨੇ ਅਗਲੀ ਵੀ ਗੱਲ ਕਹੀ ਵੀ ਇਹੀ ਤਿਆਰੀ ਬਿਹਾਰ ਵੱਲ ਨੂੰ ਵੀ ਹੈ।
ਹਾਂ, ਇਹ ਹੈ, ਮੈਂ ਉਹ ਜਾਣ ਕੇ ਨਹੀਂ ਜਾ ਰਿਹਾ ਵੀ ਉਹ ਅਜੇ ਚੋਣਾਂ ਹੋਣੀਆਂ ਨੇ, ਕੋਈ ਇਹ ਨਾ ਮਹਿਸੂਸ ਕਰਕੇ ਬਾਇਸ ਕਰ ਰਹੇ ਨੇ।
ਹੂੰ
ਤੇ ਆਹ ਜਿਹੜਾ ਇਹਨਾਂ ਦਾ ਜਵਾਬ ਹੈ ਜਿਹਦੇ ਵਿੱਚ Devendra Fadnavis ਜੀ ਜਿਹੜੇ ਮੁੱਖ ਮੰਤਰੀ ਨੇ Maharashtra ਦੇ, ਇੱਧਰ ਨੱਡਾ ਜੀ, ਪਿਊਸ਼ ਗੋਇਲ ਜੀ, ਕਿਰਨ ਰਿਜੀਜੂ ਜੀ ਤੇ ਹੋਰ ਚੌਧਰੀ ਸਾਹਿਬ, ਇਹਨਾਂ ਦੇ ਕਈ ਤੇ ਬਾਬਰ ਕੇ ਪਏ।
ਹੂੰ ਹੂੰ
ਹੁਣ ਸਵਾਲ ਕਿਹਨੂੰ ਹੈ? ਸਰਕਾਰ ਨੂੰ ਸਵਾਲ ਸਿਰਫ ਨਿਯੁਕਤੀ ਦੇ ਉੱਤੇ ਹੈ, ਬਾਕੀ ਸਾਰੇ ਸਵਾਲ ਚੋਣ ਕਮਿਸ਼ਨ ਨੂੰ ਨੇ। ਚੋਣ ਕਮਿਸ਼ਨ ਦਾ ਜਵਾਬ ਦੇਣ ਦੀ ਬਜਾਏ ਜਿਹੜਾ ਉਹਦਾ ਲਾਭਪਾਤਰੀ ਹੈ Devendra Fadnavis, ਉਹ ਬਣਿਆ ਹੀ ਤਾਂ ਕਿ ਉਹ ਮਹਾਰਾਸ਼ਟਰ ਦੀ ਚੋਣ ਦਾ ਸਵਾਲ ਕਰਿਆ ਉਹਨੇ, ਮਹਾਰਾਸ਼ਟਰ ਦੀ ਚੋਣ ਚੋਂ ਬਣਿਆ, ਉਹਦੇ ਚ ਸਾਰੀ ਦੋ ਨੰਬਰ ਦੀ ਗੱਲ ਕਰੀ ਹੈ, ਉਹ ਉਸ ਨੂੰ ਬਚਾਓ ਕਰ ਰਿਹਾ। ਉਹਨੂੰ ਬਚਾਓ ਕਰਨ ਦੀ ਕੀ ਲੋੜ ਹੈ? ਜਿਹੜਾ ਬੰਦਾ ਕੇਸ ਜਿੱਤ ਜੇ ਅਦਾਲਤ 'ਚ ਮੰਨ ਲਓ, ਉਹ ਕਹੇ ਭਾਈ ਮੈਂ ਕੇਸ ਜਿੱਤਿਆ, ਤੁਸੀਂ ਅਦਾਲਤ ਨੂੰ ਪੁੱਛੋ ਵੀ ਉਹਨੇ ਫੈਸਲਾ ਕਿਵੇਂ ਕਰੀ ਹੈ, ਮੈਨੂੰ ਕੀ ਪਤਾ ਕਿਵੇਂ ਕਰਿਆ। ਉਹ ਆਪ ਉਹਦੀ ਦਲੀਲਾਂ ਦੇ ਰਿਹਾ ਹੈ ਔਰ ਜਿਹੜੀਆਂ ਦਲੀਲਾਂ ਦੇਣ ਦੀ ਕੋਸ਼ਿਸ਼ ਕਰਦਾ ਹੈ, ਅੰਕੜੇ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਹ ਸਾਰੇ ਹੀ ਅੰਕੜੇ ਜਿਹੜੇ ਕਿ ਉਹਨੂੰ ਉਪਲਬਧ ਨੇ, ਕਿਉਂਕਿ ਉਹ ਮੁੱਖ ਮੰਤਰੀ ਹੈ। ਜਿਹੜਾ ਚੀਫ ਇਲੈਕਟੋਰਲ ਅਫਸਰ, ਮੁੱਖ ਚੋਣ ਅਧਿਕਾਰੀ Maharashtra ਦਾ, ਉਹਦੇ ਕੋਲ ਸਾਰੇ ਅੰਕੜੇ ਹੈਗੇ ਨੇ। ਉਹ ਜੇ ਉਹ ਅੰਕੜੇ ਵੀ Devendra Fadnavis ਜੀ ਬਿਲਕੁਲ ਗਲਤ ਦੇ ਰਹੇ ਨੇ ਔਰ ਉਹਨੂੰ ਘੁੰਮਣ ਘੇਰੀਆਂ 'ਚ ਪਾ ਰਹੇ ਨੇ, ਤੱਥਾਂ ਨੂੰ ਇੰਨਾ ਤੋੜ ਮਰੋੜ ਰਹੇ ਨੇ, ਫਿਰ ਕਿਵੇਂ ਵਿਸ਼ਵਾਸ ਕਰਿਆ ਜਾਵੇ ਕਿ ਜਿਹੜਾ ਬੰਦਾ ਇੱਕ ਆਰਟੀਕਲ ਨੂੰ, ਜਿਸ ਆਰਟੀਕਲ ਨੇ ਨਾ ਉਹਦੀ ਸਰਕਾਰ ਤੋੜ ਦੇਣੀ ਹੈ, ਨਾ ਉਹਦੀ ਕੋਈ ਟੰਗ ਤੋੜ ਦੇਣੀ ਹੈ, ਨਾ ਚੋਣ ਕਮਿਸ਼ਨ ਨੂੰ ਬਦਲ ਦੇਣਾ, ਨਾ ਚੋਣ ਨਤੀਜੇ ਬਦਲੇ ਜਾਣੇ ਨੇ, ਉਹਦੇ ਵਿਰੋਧ 'ਚ ਲਿਖਣ ਵੇਲੇ ਉਹ ਤੱਥ ਨਹੀਂ ਦੇਖਣ ਨੂੰ ਤਿਆਰ, ਉਹ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਤੱਥ ਹੀ ਤੋੜ ਮਰੋੜ ਕੇ ਦੇ ਰਿਹਾ ਹੈ, ਤਾਂ ਕਿਉਂ ਨਾ ਇਹ ਮੰਨਿਆ ਜਾਵੇ ਕਿ ਚੋਣਾਂ ਵੇਲੇ ਵੱਡੀ ਹੇਰਾਫੇਰੀ ਕਰੀ ਹੋਊਗੀ। ਤੁਸੀਂ ਤਾਂ ਆਰਟੀਕਲ ਦੇ ਉੱਤੇ ਆਹ ਕੁਛ ਕਰ ਰਹੇ ਹੋ। ਹੁਣ ਆਪਾਂ ਆਉਂਦੇ ਹਾਂ ਵੀ ਕੋਈ ਕਹੂਗਾ ਹੈ ਇੱਥੇ ਬੈਠ ਕੇ ਕਹਿਤਾ ਆਰਟੀਕਲ ਤੇ, ਆਰਟੀਕਲ ਤੇ ਪਹਿਲਾਂ ਉਹਨਾਂ ਨੇ ਕੀ ਕਿਹਾ, ਸ਼ੁਰੂ ਕਿੱਥੋਂ ਕਰਦੇ ਨੇ?
ਹਾਂਜੀ
ਜਦ ਤੁਸੀਂ ਕਿਸੇ ਤੇ ਲਾਂਛਨ ਲਾ ਕੇ ਸ਼ੁਰੂ ਕਰਨਾ ਸ਼ੁਰੂ ਕਰੋ ਔਰ ਧਮਕੀ ਦਿਓ, ਤਾਂ ਇਹਦਾ ਮਤਲਬ ਹੈ ਤੁਸੀਂ ਰਾਜ ਨਹੀਂ ਕਰ ਰਹੇ, ਤੁਸੀਂ ਅਗਲੇ ਨੂੰ ਕਹਿੰਦੇ ਹੋ ਤੈਨੂੰ ਆਨੇ ਵਾਲੀ ਥਾਂ ਤੇ ਲਿਆ ਦਾਂਗੇ। ਸ਼ੁਰੂ ਇਹ ਕਰਦੇ ਨੇ Devendra Fadnavis ਜੀ ਆ ਪਹਿਲੇ ਪਹਿਰੇ 'ਚ ਹੀ, ਕਹਿੰਦਾ ਮੈਂ ਨਕਸਲ ਏਰੀਏ ਚੋਂ ਆਇਆ, ਜਿਹੜੇ ਉੱਥੇ ਗਨ ਵੀਲਡਿੰਗ ਨੇ ਉਹਨਾਂ ਨੂੰ ਤਾਂ ਅਸੀਂ ਬਿਲਕੁਲ ਸਿੱਧਾ ਕਰੀ ਜਾ ਰਹੇ ਹਾਂ।
ਹਾਂਜੀ
ਹਾਲਾਂਕਿ ਇਹ ਤੇ ਵੀ ਸਾਨੂੰ ਇਤਰਾਜ਼ ਹੈ ਵੀ ਉਹ ਗਨ ਵੀਲਡਿੰਗ ਕੌਣ ਨੇ, ਕੀ ਨੇ, ਤੁਸੀਂ ਸਿੱਧਾ ਕਰੀ ਜਾ ਰਹੇ ਹੋ, ਤੁਸੀਂ ਕੌਣ ਹੋ, ਕਾਹਦੇ ਵਾਸਤੇ ਸਿੱਧਾ ਕਰ ਰਹੇ ਹੋ, ਕੀ ਕਰ ਰਹੇ ਹੋ। ਦੂਜਾ ਪਰ ਕਹਿੰਦਾ ਕਈ ਨਾ ਅਰਬਨ ਨਕਸਲ ਨੇ ਜਿਹੜੇ ਕਾਨੂੰਨ ਦੀ ਕਿਤਾਬ ਨੂੰ ਹੱਥ 'ਚ ਲੈ ਕੇ ਕਰਦੇ ਨੇ, ਉਹ ਬੜਾ ਮੁਸ਼ਕਲ ਹੈ, ਉਹਨਾਂ ਨਾਲ ਵੀ ਅਸੀਂ ਲੜਾਂਗੇ। ਯਾਨੀ ਕਿ ਤੁਸੀਂ ਰਾਹੁਲ ਗਾਂਧੀ ਕਾਨੂੰਨ ਦੀ ਕਿਤਾਬ ਲੈਂਦਾ ਰੋਜ਼, ਤੇ ਤੁਸੀਂ ਉਹਨੂੰ ਕਹਿ ਦਿੱਤਾ ਵੀ ਤੁਸੀਂ ਤਾਂ ਅਰਬਨ ਨਕਸਲ, ਯਾਨੀ ਕਿ ਜਿਹੜਾ ਵੀ ਬੰਦਾ ਤੁਹਾਡੇ ਵਿਰੁੱਧ ਬੋਲੇ, ਜਾਂ ਉਹਨੂੰ ਤੁਸੀਂ ਮੁਸਲਮਾਨ ਕਹਿ ਦੇਣਾ, ਜਾਂ ਤੁਸੀਂ ਉਹਨੂੰ ਦੂਜੇ ਦੇਸ਼ ਦਾ ਏਜੰਟ ਕਹਿ ਦੇਣਾ।
ਹਾਂਜੀ ਵਿਰੋਧ ਨਹੀਂ, ਜਿਹੜਾ ਸਵਾਲ ਹੀ ਖੜੇ ਕਰੇ ਉੱਥੋਂ ਤੱਕ ਗੱਲ ਹੁਣ ਤਾਂ ਪਹੁੰਚ ਗਈ।
ਹਾਂਜੀ ਹਾਂ, ਵਿਰੁੱਧ ਦਾ ਮਤਲਬ ਸਵਾਲ ਖੜੇ ਕਰੇ। ਹਾਂ, ਉਹ ਵਿਰੁੱਧ ਹੀ ਮੰਨਦੇ ਨੇ, ਉਹ ਸਵਾਲ ਨੂੰ ਵਿਰੁੱਧ ਮੰਨਦੇ ਨੇ। ਸ਼ੰਕਾ ਨਿਵਰਤੀ ਉਹਨਾਂ ਦੇ ਕਿਤਾਬ 'ਚ ਲਿਖਿਆ ਹੀ ਨਹੀਂ, ਉਹ ਦਿਖਾਵਾ ਹੀ ਹੈ, ਉਹ ਚੋਗੇ 'ਚ ਹੀ ਸਭ ਕੁਝ ਲੁਕਾਉਂਦੇ ਨੇ। ਸੋ ਉਹ ਜੇ ਜਾਂ ਫਿਰ ਉਹਨੂੰ ਕਹਿਣਾ ਇਹ ਦੂਜੇ ਦੇਸ਼ ਦਾ ਏਜੰਟ ਹੈ, I S I the agent ਹੈ, ਜਾਂ ਉਹਨੂੰ ਕਹਿਣਾ ਇਹ ਖਾਲਿਸਤਾਨੀ ਹੈ ਜੇ ਕੋਈ ਸਿੱਖ ਹੈ ਤਾਂ, ਤੇ ਜਾਂ ਜੇ ਕੋਈ ਹਿੰਦੂ ਹੈ ਉਹਨੂੰ ਕਹਿਣਾ ਇਹ ਭ੍ਰਸ਼ਟ ਹਿੰਦੂ ਹੈ। ਰਾਹੁਲ ਗਾਂਧੀ ਦੀ ਵੀ ਜਾਤ ਤੇ ਸਵਾਲ ਉਠਾਉਂਦੇ ਨੇ, ਇਹ ਧਰਮ ਤੇ ਵੀ ਸਵਾਲ ਉਠਾਉਂਦੇ ਨੇ। ਤੇ ਫਿਰ ਇਸ ਤੋਂ ਆਖਰ ਚ ਉਹਨੂੰ ਕਹਿੰਦੇ ਨੇ ਇਹ ਅਰਬਨ ਨਕਸਲ ਹੈ। ਨਕਸਲ ਦੇ ਵਿੱਚ ਲਫ਼ਜ਼ ਦੇ ਵਿੱਚ, ਹਾਲਾਂਕਿ ਨਕਸਲਿਜ਼ਮ ਕਿਹੜੀ ਮਾੜੀ ਗੱਲ ਹੈ, ਜਦ ਦੁਨੀਆ ਦੇ ਵਿੱਚ ਨਕਸਲਿਜ਼ਮ ਫੈਲਿਆ ਹੋਇਆ ਹੈ, ਫਰਕ ਇੰਨਾ ਹੀ ਹੈ ਵੀ ਜਿੱਦੇ ਸਟੇਟ ਉਹ ਨਕਸਲਿਜ਼ਮ ਕਰਦੀ ਆ, ਫੜ ਫੜ ਕੇ ਬੰਦੇ ਮਾਰਦੀ ਹੈ, ਉਦੋਂ ਉਹ ਕਾਨੂੰਨ ਹੈ। ਜਿੱਦੇ ਦੂਜਾ ਬੰਦਾ ਜਦ ਉਹਦਾ ਕੋਈ ਵਾਹ ਨਹੀਂ ਚੱਲਦੀ, ਉਹ ਕਹਿੰਦਾ ਚੰਗਾ ਆ ਜਾਓ ਮੁਕਾਬਲੇ 'ਚ, ਉਦੋਂ ਉਹ ਦੇਸ਼ ਧਰੋਹੀ ਹੈ, ਉਦੋਂ ਉਹ ਅਰਬਨ ਨਕਸਲ ਹੈ। ਦੋਨੇ ਇੱਕ ਦੂਜੇ ਨਾਲ ਇਹ ਲੜਾਈ ਹੁਣ ਸਟੇਟ ਸਟੇਟ ਨਹੀਂ ਰਹੀ। ਜਿਸ ਤਰੀਕੇ ਨਾਲ ਸਟੇਟ ਨੂੰ ਕੰਮ ਕਰਨਾ ਚਾਹੁੰਦਾ, ਕਿਤੇ ਦਿਖਾ ਦਿਓ, ਇੱਥੇ ਪੰਜਾਬ 'ਚ ਫੜ ਫੜ ਕੇ ਜਿਵੇਂ ਮਾਰੇ ਜਾ ਰਹੇ ਨੇ, ਥਾਣਿਆਂ 'ਚ ਕੋਹ ਕੋਹ ਕੇ ਮਾਰੇ ਜਾ ਰਹੇ ਨੇ, ਤੇ ਜੇ ਇਹਨੂੰ ਸਟੇਟ ਕਿਹਾ ਜਾਂਦਾ ਹੈ ਤਾਂ ਮੈਂ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਆ ਵੀ ਇਹ ਸਟੇਟ ਹੈ। ਇਹ ਬਿਲਕੁਲ ਸਟੇਟ ਨਹੀਂ ਹੈ, ਇਹ ਬਿਲਕੁਲ ਡੈਮੋਕ੍ਰੇਸੀ ਵਾਲੀ ਗੱਲ ਨਹੀਂ ਹੈ, ਇਹ ਬਿਲਕੁਲ ਲੋਕਾਂ ਦੇ ਉੱਤੇ, ਲੋਕਾਂ ਦੇ ਜਿਹੜੇ ਮਨੁੱਖੀ ਅਧਿਕਾਰ ਜਿਹਦੇ ਬਾਰੇ ਅਸੀਂ ਦਸਤਖਤ ਕਰੇ ਹੋਏ ਨੇ ਯੂ ਐਨ ਓ 'ਚ ਵੀ, ਉਹਦਾ ਵੀ ਕਾਰਨ ਹੈ। ਸੋ ਇਹ ਵੱਡੀ ਗੱਲ ਹੈ। ਦੂਜਾ ਸਵਾਲ ਉਹ ਕੀ ਕਹਿੰਦਾ? ਕਹਿੰਦਾ ਰਾਹੁਲ ਗਾਂਧੀ ਨੇ ਆਪਦੇ ਮੰਜੇ ਥੱਲੇ ਸੋਟਾ ਨਹੀਂ ਫੇਰਿਆ। ਇਹ ਤਾਂ ਮੋਦੀ ਜੀ ਨੇ, ਜਿਨ੍ਹਾਂ ਨੇ ਤਿੰਨ ਮੈਂਬਰੀ ਕਮਿਸ਼ਨ ਬਣਾਇਆ ਹੈ, ਨਹੀਂ ਤਾਂ ਇੱਕ ਮੈਂਬਰੀ ਕਮਿਸ਼ਨ ਨਾਲ ਗਿਣਤੀ ਕਰਤੀ ਵੀ ਇੰਨੇ ਲਾਏ ਨੇ। Devendra Fadnavis ਨੇ ਅਰਧ ਸੱਤ, ਅਰਧ ਸੱਤ ਹਮੇਸ਼ਾ ਝੂਠ ਤੋਂ ਵੀ ਜ਼ਿਆਦਾ ਵੱਡਾ ਘਪਲਾ ਕਰਦਾ ਹੈ, ਖਤਰਨਾਕ ਹੁੰਦਾ ਹੈ।
ਖਤਰਨਾਕ।
ਉਹਨਾਂ ਨੇ ਦੱਸਿਆ ਹੀ ਨਹੀਂ ਵੀ ਦੋ ਹਜ਼ਾਰ ਤੇਈ ਤੱਕ ਤੁਸੀਂ ਵੀ ਇੱਕ ਮੈਂਬਰੀ ਲਾਉਂਦੇ ਰਹੇ ਹੋ, ਦੋ ਹਜ਼ਾਰ ਚੌਦਾਂ ਚ ਤੁਸੀਂ ਆ ਗਏ ਸੀ। ਚੌਦਾਂ ਚ ਹੀ ਨਹੀਂ, ਜੇ ਮੈਂ ਪਿੱਛੇ ਨੂੰ ਦੇਖਾਂ ਤਾਂ ਫਿਰ ਕਹਿ ਲਓ ਛਿਆਨਵੇਂ ਚ, ਅਠਾਨਵੇਂ ਚ, ਦੋ ਹਜ਼ਾਰ ਚਾਰ ਤੱਕ ਤੁਸੀਂ ਰਹੇ ਹੋ। ਛੇ, ਤੇਰਾਂ ਦਿਨ, ਤੇਰਾਂ ਸਾਲ ਮਹੀਨੇ ਤੇ ਸਾਢੇ ਚਾਰ ਸਾਲ ਦੀਆਂ ਤੁਹਾਡੀਆਂ ਸਰਕਾਰਾਂ ਰਹੀਆਂ ਨੇ, ਜੇ ਆਪਾਂ ਬਾਕੀ ਛੱਡ ਵੀ ਦਈਏ। ਵੈਸੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀ ਸਰਕਾਰ ਸੀ ਉਹ 'ਚ ਵੀ ਤੁਹਾਡੇ ਅਡਵਾਨੀ ਸਾਹਿਬ ਤੇ ਵਾਜਪਾਈ ਸਾਹਿਬ, ਵਾਜਪਾਈ ਸਾਹਿਬ ਵਿਦੇਸ਼ ਮੰਤਰੀ ਸੀਗੇ, ਅਡਵਾਨੀ ਸਾਹਿਬ ਗ੍ਰਹਿ ਮੰਤਰੀ ਸੀਗੇ।
ਗ੍ਰਹਿ ਮੰਤਰੀ।
ਸੋ ਤੁਸੀਂ ਤਾਂ ਉਹਨਾਂ ਸਰਕਾਰਾਂ ਦੇ ਵਿੱਚ ਰਹੇ ਹੋ, ਤੁਸੀਂ ਵੀ ਲਾਉਂਦੇ ਰਹੇ ਹੋ। ਜਦ ਮਾਨਯੋਗ ਸੁਪਰੀਮ ਕੋਰਟ ਨੇ ਮਿਸਟਰ ਇਹ ਜਿਹੜਾ ਅਰੁਣ ਗੋਇਲ ਦੀ ਨਿਯੁਕਤੀ ਦੇ ਉੱਤੇ ਸਵਾਲ ਖੜ੍ਹੇ ਕਰ, ਜਿਹੜੇ ਪੰਜਾਬ ਕੈਡਰ ਦੇ ਸੀ, ਲੁਧਿਆਣੇ ਚ ਡੀਸੀ ਰਹੇ ਨੇ, ਬਹੁਤ ਹੀ ਇੰਟੈਲੀਜੈਂਟ ਨੇ, ਪਟਿਆਲੇ ਦੇ ਨੇ, ਤੇ ਉਹ ਉਹਨਾਂ ਦੀ ਨਿਯੁਕਤੀ ਤੇ ਸਵਾਲ ਖੜ੍ਹੇ ਕਰਕੇ ਤੇ ਫੇਰ ਕਿਹਾ ਵੀ ਆਹ ਪ੍ਰੋਸੀਜਰ ਕਰੋ ਤੁਸੀਂ, ਆਹ ਤਿੰਨ ਮੈਂਬਰੀ ਕਮੇਟੀ।
ਹਾਂਜੀ, I S ਅਧਿਕਾਰੀ ਸੀ, ਹਾਂਜੀ,
ਸੀਬੀਆਈ ਦੇ ਡਾਇਰੈਕਟਰ ਆਉਣ ਵਾਸਤੇ ਪਹਿਲਾਂ ਹੀ ਤਿੰਨ ਮੈਂਬਰੀ ਕਮੇਟੀ ਆ, ਹਾਲਾਂਕਿ ਉਹਦਾ ਵੀ ਆਪਣੀ ਬਾਬਾ ਆਦਮ ਹੁੰਦਾ, ਪਰ ਫਿਰ ਵੀ ਕੋਈ ਨਾ ਕੋਈ ਨਿਰਪੱਖਤਾ ਦੀ ਉਹ 'ਚੋਂ ਝਲਕ ਪੈਂਦੀ ਹੈ।
ਹੂੰ
ਇਹਨਾਂ ਨੇ ਕਿਹਾ ਵੀ ਇਹ ਕਿਵੇਂ ਜੇ ਸੀਜੀਆਈ ਵਿੱਚ ਆ ਗਿਆ, ਸੀਜੀਆਈ ਨੇ ਸਾਡੀ ਗੱਲ ਨਾ ਸੁਣੀ, ਫਿਰ ਤਾਂ ਅਸੀਂ ਆਪਣੀ ਮਰਜ਼ੀ ਦਾ ਲਾ ਨਹੀਂ ਸਕਦੇ, ਲਾਉਣਾ ਤਾਂ ਮਰਜ਼ੀ ਦਾ। ਸੋ ਇਹਨਾਂ ਨੇ ਚੱਕ ਕੇ ਕਾਨੂੰਨ ਬਣਾਤਾ ਕਿ ਨਹੀਂ ਜੀ ਸਾਨੂੰ ਅਖਤਿਆਰ ਹੈ, ਉਹਦੇ 'ਚ ਲਿਖਿਆ ਐਸ ਦੀ ਗਵਰਨਮੈਂਟ ਡਿਸਾਈਡਸ, ਅਸੀਂ ਡਿਸਾਈਡ ਕਰਤਾ, ਜਾਂ ਪਾਰਲੀਮੈਂਟ ਡਿਸਾਈਡਸ, ਲੈਜਿਸਲੇਚਰ ਡਿਸਾਈਡ, ਅਸੀਂ ਡਿਸਾਈਡ ਕਰਤਾ ਕਿ ਇੱਕ ਪ੍ਰਾਈਮ ਮਿਨਿਸਟਰ ਹੋਏਗਾ, ਇੱਕ ਉਹਦਾ ਨੁਮਾਇੰਦਾ ਹੋਏਗਾ, ਨੋਮੀਨੀ ਹੋਏਗਾ, ਯਾਨੀ ਕਿ ਉਹਦੇ ਵੱਲੋਂ ਨਾਮਜ਼ਦ ਕੀਤਾ ਹੋਇਆ, ਇੱਕ ਲੀਡਰ ਆਫ ਆਪੋਜੀਸ਼ਨ ਜਾਂ ਵੱਡੀ ਪਾਰਟੀ ਦਾ। ਇਹ ਗੱਲ ਇਹਨਾਂ ਨੇ ਲਿਖਤੀ, ਇਹ ਦੱਸਿਆ ਹੀ ਨਹੀਂ ਵੀ ਤਾਂ ਅਸੀਂ ਮਜਬੂਰੀ 'ਚ ਲਿਖਿਆ ਹੈ, ਇਹ ਤਾਂ ਸੁਪਰੀਮ ਕੋਰਟ ਨੇ ਫੈਸਲਾ ਕਰਿਆ, ਤੁਸੀਂ ਤਾਂ ਕਰਿਆ ਹੀ ਨਹੀਂ, ਤੁਸੀਂ ਤਾਂ ਸੁਪਰੀਮ ਕੋਰਟ ਦੇ ਫੈਸਲੇ ਦਾ ਘਾਣ ਕਰਿਆ। ਪਹਿਲਾ ਇਹ ਜਿਹੜਾ ਹੈ ਗੁੰਮਰਾਹ ਕਰਨ ਦਾ ਇਹ ਬੜਾ ਵੱਡਾ ਗਲਤ ਬਿਆਨੀ ਹੈ। Devendra Fadnavis ਇੱਕ ਇੱਜ਼ਤਦਾਰ ਬੰਦੇ ਨੇ, ਮੁੱਖ ਮੰਤਰੀ ਨੇ, ਇੱਕ ਵੱਡੇ ਸੂਬੇ ਦੇ ਮੁੱਖ ਮੰਤਰੀ ਨੇ, ਜਿੱਥੇ ਤੇਰਾਂ ਕਰੋੜ ਦੀ ਆਬਾਦੀ, ਤਕਰੀਬਨ ਬਾਰਾਂ ਪੁਆਇੰਟ ਪਚਾਨਵੇਂ ਕਰੋੜ ਦੀ ਇਸ ਵਕਤ, ਜੇ ਫਰਵਰੀ ਉੱਨੀ ਸੌ ਪੱਚੀ ਦੀ ਗੱਲ ਕਰੀਏ, ਦੋ ਹਜ਼ਾਰ ਪੱਚੀ ਦੀ, ਤਾਂ ਬਾਰਾਂ ਪੁਆਇੰਟ ਪਚਾਨਵੇਂ ਕਰੋੜ ਦੀ ਆਬਾਦੀ ਹੈ ਜਿਸ ਦੀ, ਉਸ ਸੂਬੇ ਦੇ ਮੁੱਖ ਮੰਤਰੀ ਨੂੰ, ਜਿਹਦੇ ਕੋਲ ਸੀਟਾਂ ਬਹੁਤ ਜ਼ਿਆਦਾ ਨੇ, ਦੋ ਸੌ ਅਠਾਸੀ ਚੋਂ ਦੋ ਸੌ ਬੱਤੀ ਚ ਕਿੰਨੀਆਂ, ਉਹਨੂੰ ਨਹੀਂ ਇਹ ਗੱਲ ਕਰਨੀ ਚਾਹੀਦੀ ਸੀ। ਜਿਹੜੀ ਇਹ ਗੱਲ ਕਰਨਾ, ਇਹ ਆਪਣੇ ਆਪ ਦੇ ਵਿੱਚ ਸਾਡੀ ਜਮਹੂਰੀਅਤ ਦੇ ਉੱਤੇ, ਸਾਡੇ ਰਾਜ ਕਰਨ ਦੇ ਢੰਗ ਦੇ ਉੱਤੇ ਵੱਡਾ ਹਮਲਾ ਹੈ। ਜੇ ਅਸੀਂ ਇਹ ਵੀ ਛੱਡ ਦਈਏ ਕਿ ਬੀਜੇਪੀ ਦੇ ਨਾਲ, ਕਿਉਂਕਿ ਚਾਹੇ ਬੀਜੇਪੀ ਦੇ ਲੀਡਰ ਰਹੇ ਨੇ ਪਹਿਲਾਂ, ਬੀਜੇਪੀ ਦੇ ਜਾਂ ਆਰਐਸਐਸ ਨੇ ਕਦੇ ਦੇਸ਼ ਦੀ ਆਜ਼ਾਦੀ 'ਚ ਉਸ ਤਰੀਕੇ ਦਾ ਹਿੱਸਾ ਪਾਇਆ ਨਹੀਂ ਜਿਵੇਂ ਕਿ ਬਾਕੀਆਂ ਨੇ ਪਾਇਆ। ਹੁਣ ਦੂਜਾ ਪੱਖ, ਦੂਜਾ ਪੱਖ ਉਹਨਾਂ ਨੇ ਕਿਹਾ ਕਿ ਅੰਕੜਿਆਂ ਦੀ ਗੱਲ ਕਰਦੇ ਨੇ, ਅੰਕੜਿਆਂ ਦੀ ਗੱਲ ਕਹਿੰਦੇ ਕਾਹਦੀ ਕਰਨੀ ਹੈ? ਲਓ ਮੈਂ ਦੱਸ ਦਿੰਦਾ। ਕਹਿੰਦੇ ਲੋਕ ਸਭਾ ਤੋਂ ਲੋਕ ਸਭਾ ਚ ਇੰਨੇ ਇੰਨੇ, ਦੋ ਹਜ਼ਾਰ ਚਾਰ ਚ, ਦੋ ਹਜ਼ਾਰ ਨੌ ਚ, ਦੋ ਹਜ਼ਾਰ ਚੌਦਾਂ ਚ, ਦੋ ਹਜ਼ਾਰ ਉੱਨੀ ਚ, ਦੋ ਹਜ਼ਾਰ ਚੌਵੀ ਚ ਇੰਨੀਆਂ ਇੰਨੀਆਂ ਵੋਟਾਂ ਵਧੀਆਂ ਨੇ। ਦੱਸੋ ਇਹ ਕਿਵੇਂ ਕਹਿੰਦੇ ਨੇ ਗਲਤ ਵਧੀਆਂ ਨੇ? ਇੱਦਾਂ ਹੀ ਕਹਿੰਦਾ ਫਿਰ ਤੁਸੀਂ ਲੋਕ ਸਭਾ ਤੋਂ ਲੋਕ ਸਭਾ ਛੱਡੋ, ਲੋਕ ਇੱਕ ਲੋਕ ਸਭਾ ਤੋਂ ਉਸੇ ਸਾਲ ਦੀ ਵਿਧਾਨ ਸਭਾ ਦੀਆਂ ਮੈਂ ਗਿਣ ਦਿੰਦਾ, ਕਿਉਂਕਿ ਦੋਨੇ ਸਵਾਲ ਇਕੱਠ ਖੜੇ ਹੋਏ ਸੀਗੇ। ਦੋ ਹਜ਼ਾਰ ਚਾਰ ਦੀ ਲੋਕ ਸਭਾ ਤੇ ਵਿਧਾਨ ਸਭਾ ਚ, ਦੋ ਹਜ਼ਾਰ ਨੌ ਦੀ ਲੋਕ ਸਭਾ ਤੇ ਵਿਧਾਨ ਸਭਾ ਚ, ਦੋ ਹਜ਼ਾਰ ਚੌਦਾਂ ਦੀ, ਦੋ ਹਜ਼ਾਰ ਉੱਨੀ ਦੀ, ਦੋ ਹਜ਼ਾਰ ਚੌਵੀ ਦੀ। ਇਹ ਸਾਰਾ ਕੁਝ ਕਰਕੇ ਉਹਨਾਂ ਨੇ ਐਂ ਪੇਸ਼ ਕਰਿਆ ਜਿਵੇਂ ਉਹਨਾਂ ਨੇ ਬਹੁਤ ਵੱਡਾ ਕਮਾਲ ਕਰ ਦਿੱਤਾ ਹੁੰਦਾ। ਆਹ ਮੈਂ ਚਾਰਟ ਬਣਾਇਆ ਹੋਇਆ। ਇਹ ਚਾਰਟ ਕਿੱਥੋਂ ਬਣਾਇਆ? ਇਹ ਭਾਰਤ ਸਰਕਾਰ ਦੇ ਚੋਣ ਕਮਿਸ਼ਨ ਦੇ ਜਿਹੜੇ ਅੰਕੜੇ ਉਹਨਾਂ ਨੇ ਆਪਦੇ ਸਟੈਟਿਸਟੀਕਲ ਡਾਟੇ ਦੇ ਵਿੱਚ ਪਾਏ ਹੋਏ ਨੇ, ਉਹਨਾਂ ਦੀਆਂ ਬਾਕਾਇਦਾ ਕਿਤਾਬਾਂ ਟਾਈਪ ਬਣਾ ਕੇ ਇਹਨਾਂ ਨੇ ਪਾਈਆਂ ਹੋਈਆਂ ਨੇ। ਹਲ ਆ ਮੈਂ ਕੱਲੇ ਕੱਲੇ ਦੇ ਦੋ ਹਜ਼ਾਰ ਚਾਰ ਦੇ, ਦੋ ਹਜ਼ਾਰ ਨੌ ਦੇ, ਦੋ ਹਜ਼ਾਰ ਚੌਦਾਂ ਦੇ, ਦੋ ਹਜ਼ਾਰ ਉੱਨੀ ਦੇ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੇ ਆ ਅੰਕੜੇ ਆ ਟੇਬਲ ਸਾਰੇ ਲੋਕ ਸਭਾ ਦੇ ਨੇ। ਆਹ ਵੀ ਲੋਕ ਸਭਾ ਦਾ, ਇਹ ਦੋ ਹਜ਼ਾਰ ਚੌਵੀ ਦਾ, ਉਹ ਦੋ ਹਜ਼ਾਰ ਲੋਕ ਸਭਾ ਸੀ। ਆਹ ਪੜ੍ਹ ਲਓ, ਇਹ ਆ ਪਿਆ ਦੋ ਹਜ਼ਾਰ ਚਾਰ ਦਾ ਜਨਰਲ ਇਲੈਕਸ਼ਨ ਦੋ ਹਜ਼ਾਰ ਚਾਰ। ਸੋ ਇੱਦਾਂ ਹੀ ਅਸੈਂਬਲੀ ਦੇ, ਆਹ ਅਸੈਂਬਲੀ ਦੇ ਨੇ, ਆ ਜਿਹਨੇ ਦੇਖਣੇ ਨੇ ਦੇਖ ਲਈ, ਆਹ ਅਸੈਂਬਲੀ ਦੇ। ਸੋ ਜੇ ਤੁਸੀਂ ਇਹਨਾਂ ਸਾਰੇ ਅੰਕੜਿਆਂ ਨੂੰ ਦੇਖਦੇ ਹੋ ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ Devendra Fadnavis ਜੀ ਨੇ ਜਿਹੜੇ ਲੋਕ ਸਭਾ ਤੋਂ ਲੋਕ ਸਭਾ 'ਚ ਕਿਹਾ ਵੀ ਇੰਨੀ ਵੋਟ ਵਧੀ, ਇੰਨੀ ਵਧੀ, ਉਹ ਸਾਰੇ ਗਲਤ ਨੇ, ਸਿਵਾਏ ਇੱਕ ਦੇ ਜਿੱਥੇ ਉਹਨੇ ਕਿਹਾ ਇੱਕ ਕਰੋੜ ਵਧੀ ਹੈ। ਚਲੋ ਨੜਿਨਵੇਂ ਲੱਖ ਆ, ਇੱਕ ਕਰੋੜ ਕਹਿਤਾ, ਕੋਈ ਖਾਸ ਗੱਲ ਨਹੀਂ, ਆਪਾਂ ਇਹਦੀ ਬਰੀਕੀ 'ਚ ਨਹੀਂ ਜਾਂਦੇ, ਬਾਕੀ ਤਾਂ ਫਰਕ ਹੀ ਬੜਾ। ਇਸ ਤਰ੍ਹਾਂ ਹੀ ਜਿਹੜਾ ਉਹਨੇ ਵਿਧਾਨ ਸਭਾ 'ਚ ਕਿਹਾ ਉੱਥੇ ਪ੍ਰਤੀਸ਼ਤ ਦਿੱਤਾ, ਉੱਥੇ ਅੰਕੜਾ ਨਹੀਂ ਦਿੱਤਾ, ਕਿਉਂਕਿ ਚੋਣ ਕਮਿਸ਼ਨ ਨੇ ਨਵਾਂ ਤਰੀਕਾ ਉਹਨਾਂ ਨੂੰ ਸਿਖਾਤਾ, ਪ੍ਰਤੀਸ਼ਤ ਦਿਓ ਜਿਹਦੇ ਨਾਲ ਸਾਰਾ ਜੋ ਮਰਜ਼ੀ ਕਤਲ ਹੋ ਜੇ। ਜਦ ਕਿ ਵੋਟਾਂ ਤਾਂ ਗਿਣਤੀ 'ਚ ਨੇ, ਕਿੰਨੇ ਇਲੈਕਟਰ ਨੇ ਉਹ ਪ੍ਰਤੀਸ਼ਤ 'ਚ ਨਹੀਂ ਦਿੱਤੇ ਜਾਂਦੇ ਵੀ ਇੰਨੀ ਪਾਪੂਲੇਸ਼ਨ, ਉਹ ਦਿੱਤੇ ਇੰਨੇ, ਨੋਟੀਫਿਕੇਸ਼ਨ 'ਚ ਵੀ ਇੰਨੇ ਲਿਖੇ ਜਾਂਦੇ ਨੇ। ਜਿਹੜੀ Maharashtra ਦੀ ਚੋਣ ਹੋਈ, ਉਹ ਚੋਣ ਦੀ ਜਿਹੜੀ ਨੋਟੀਫਿਕੇਸ਼ਨ ਕਰੀ ਚੋਣ ਕਮਿਸ਼ਨ ਨੇ, ਜਿਹਦੇ ਉੱਤੇ ਇਹ ਕਹਿੰਦੇ ਨੇ ਇਹ ਪੰਦਰਾਂ ਅਕਤੂਬਰ ਨੂੰ ਨੋਟੀਫਿਕੇਸ਼ਨ ਹੋਈ, ਆਹ ਨੋਟੀਫਿਕੇਸ਼ਨ ਹੈ, ਠੀਕ ਹੋ ਗਿਆ। ਇਸ ਨੋਟੀਫਿਕੇਸ਼ਨ 'ਚ ਆਹ ਪੰਦਰਾਂ ਅਕਤੂਬਰ ਦੀ ਡੇਟ ਆ ਦੋ ਹਜ਼ਾਰ ਚੌਵੀ ਦੀ, ਇਹਦੇ ਵਿੱਚ ਆਹ ਲਿਖਿਆ ਹੋਇਆ, ਕਿਉਂਕਿ ਝਾਰਖੰਡ ਤੇ ਇਸ ਦੇ ਇਕੱਠਾ ਹੋਇਆ ਸੀ, ਇਹਦੇ ਵਿੱਚ ਲਿਖਿਆ ਵੀ ਵੋਟਰ ਜਿਹੜੇ ਨੇ ਉੱਥੇ, ਇਹ ਲਿਖਿਆ ਹੋਇਆ ਜੀ ਨੌ ਕਰੋੜ ਚੌਂਹਠ ਲੱਖ ਪਚਾਸੀ ਹਜ਼ਾਰ ਸੱਤ ਸੌ ਪੈਂਹਠ, ਇਹ ਵੋਟਰ ਲਿਖੇ ਨੇ ਪੰਦਰਾਂ ਅਕਤੂਬਰ ਨੂੰ ਨੋਟੀਫਿਕੇਸ਼ਨ ਵੇਲੇ। ਝਾਰਖੰਡ ਦੇ ਵਿੱਚ ਲਿਖਿਆ ਦੋ ਕਰੋੜ ਸੱਠ ਲੱਖ ਸਤਾਸੀ ਹਜ਼ਾਰ ਛੇ ਸੌ ਅਠਾਨਵੇਂ। ਜਿੱਦੇ ਚੋਣਾਂ ਹੁੰਦੀਆਂ ਨੇ ਉਦੋਂ ਕਹਿੰਦੇ ਨੇ ਕਿ ਵੋਟਰ ਸਾਡੇ ਕੋਲ ਨੇ ਨੌ ਕਰੋੜ ਸੱਤਰ ਲੱਖ ਪੱਚੀ ਹਜ਼ਾਰ ਇੱਕ ਸੌ ਚੌਦਾਂ।
ਚੋਣਾਂ ਵੀਹ ਨਵੰਬਰ ਨੂੰ ਹੁੰਦੀਆਂ ਨੇ। ਇਹ ਵਿੱਚ ਦੀ ਪੈਂਤੀ ਦਿਨਾਂ 'ਚ ਇਹ ਵੋਟਰਸ ਹੋ ਗਏ। ਇਸ ਤੋਂ ਅੱਗੇ ਕੀ ਕਹਿੰਦੇ ਨੇ? ਜਿੱਦੇ ਸਟੈਟਿਸਟੀਕਲ ਡਾਟਾ ਦਿੰਦੇ ਨੇ, ਉਹ ਕਹਿੰਦੇ ਨੌ ਕਰੋੜ ਇਕਹੱਤਰ ਲੱਖ ਹੋ ਗਏ। ਇਹ ਵਧੀ ਕਿਵੇਂ ਜਾਂਦੇ ਨੇ? ਚੋਣ ਵਾਲੇ ਦਿਨ ਕੁਝ ਹੋਰ ਜਾਂਦਾ। ਇਸ ਕਰਕੇ ਇਹ ਇਲੈਕਸ਼ਨ ਕਮਿਸ਼ਨ ਹੀ ਚੇਂਜ ਕਰੀ ਜਾਂਦਾ ਹੈ, ਪਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਖਿਆ ਫੜਨਵੀਸ ਜੀ, ਉਹਨੂੰ ਵੀ ਬਦਲਣਾ ਹੈ। ਇਹ ਦੂਜਾ ਸਵਾਲ। ਤੀਜਾ ਸਵਾਲ ਇਹਦੇ ਵਿੱਚ ਜਿਹੜਾ ਆਉਂਦਾ ਹੈ, ਤੀਜਾ ਸਵਾਲ ਇਹ ਆਉਂਦਾ ਹੈ ਕਿ ਫੜਨਵੀਸ ਜੀ ਕਹਿੰਦੇ ਨੇ ਕਿ ਨਹੀਂ ਜੀ, ਪੰਜ ਵਜੇ ਚੋਣਾਂ ਜਿਹੜੀਆਂ ਹੋਈਆਂ ਉਹਦੇ ਵਿੱਚ ਛੇ ਪੰਜ ਤੋਂ ਛੇ ਤੱਕ ਜਿਹੜੀਆਂ ਵੋਟਾਂ ਪਈਆਂ, ਸਭ ਨੂੰ ਪਤਾ ਬੜੀ ਤੇਜ਼ ਵੋਟ ਪੈਂਦੀ ਆ, ਕਮਾਲ ਹੋ ਜਾਂਦੀ ਹੈ। ਉਹ ਕਹਿੰਦੇ ਹਰ ਘੰਟੇ ਦੇ ਵਿੱਚ ਅਠਵੰਜਾ ਪੁਆਇੰਟ ਪੰਜ ਪੁਆਇੰਟ ਤਿਰਾਸੀ ਪੰਜ ਪੁਆਇੰਟ ਤਿਰਾਸੀ ਪਰਸੈਂਟ ਵੋਟ ਪਈ ਹੈ, ਜਦ ਕਿ ਉਹ ਪੰਜ ਪੁਆਇੰਟ ਬਿਆਸੀ ਪਈ ਹੈ। ਅਠਵੰਜਾ ਪੁਆਇੰਟ ਦੋ ਦੋ ਉਹਦਾ ਪੰਜ ਪੁਆਇੰਟ ਬਿਆਸੀ ਬਣਦਾ ਦਸ ਘੰਟੇ ਨੂੰ ਜੇ ਵੰਡੀਏ। ਪੰਜ ਪੁਆਇੰਟ ਬਿਆਸੀ ਨੂੰ ਪੰਜ ਤਿਰਾਸੀ ਬਣਾਤਾ। ਫੇਰ ਕਹਿੰਦਾ ਜਿਹੜਾ ਬਾਅਦ ਚ ਹੋਈ ਹੈ ਉਹ ਸੱਤ ਪੁਆਇੰਟ ਤਿਰਾਸੀ ਹੋਈ ਹੈ, ਕਹਿੰਦਾ ਦੋ ਪਰਸੈਂਟ ਹੀ ਵਧੀ ਹੈ। ਹੁਣ ਆਖਰੀ ਘੰਟੇ 'ਚ ਦੋ ਪਰਸੈਂਟ ਬੜਾ ਉਹ ਲੱਗਦਾ, ਜਿਹਦਾ ਮਤਲਬ ਹੈ ਵੀ ਜਿੰਨੀ ਵੋਟ ਇੱਕ ਘੰਟੇ 'ਚ ਉਦੋਂ ਪਈ ਉਸ ਤੋਂ ਚਾਲੀ ਪਰਸੈਂਟ ਵੱਧ ਪੈ ਗਈ। ਇਹ ਸੰਭਵ ਨਹੀਂ ਹੈ ਕਿਸੇ ਵੀ ਤਰ੍ਹਾਂ ਜੋ ਉਹ ਕਹਿੰਦੇ ਨੇ। ਕਿਉਂ? ਕਿਉਂਕਿ VOTING rate ਜਿਹੜਾ ਹੈ ਮੈਂ ਕੈਲਕੂਲੇਟ ਕਰਿਆ ਸਾਰੇ ਹਰਿਆਣੇ 'ਚ, ਝਾਰਖੰਡ ਦੇ ਦੋਨੇ ਫੇਜ਼ 'ਚ, ਜੰਮੂ ਕਸ਼ਮੀਰ ਦੇ ਤਿੰਨੇ ਫੇਜ਼ 'ਚ ਪੜਾਵਾਂ 'ਚ, ਤੇ ਆਪਣਾ ਦਿੱਲੀ 'ਚ ਤੇ Maharashtra 'ਚ, ਇਹ ਚੁਰੰਜਾ ਤੋਂ ਛਪੰਜਾ ਵੋਟਾਂ ਇੱਕ ਘੰਟੇ 'ਚ ਪੈਂਦੀਆਂ ਨੇ। ਇਹ ਕਹਿੰਦੇ ਬਾਅਦ 'ਚ ਪਝੱਤਰ ਸੱਤਰ ਪਝੱਤਰ ਪੈਣ ਲੱਗ ਗਈ। ਇਹ ਕਿੱਥੋਂ, ਇਹ ਕਿਵੇਂ ਦੱਸਣ? ਫਿਰ ਇੱਕ ਹੋਰ ਗੱਲ ਕਹੀ, ਫਿਰ ਅਰਧ ਸੱਤ, ਅਰਧ ਸੱਤ ਨਹੀਂ ਬਲਕਿ ਝੂਠ। ਕਹਿੰਦੇ ਜੀ ਲੋਕ ਸਭਾ ਦੇ ਦੂਜੇ ਪੜਾਅ 'ਚ ਪੰਜ ਵਜੇ ਜਿਹੜਾ ਅੰਕੜਾ ਸੀ ਉਹ ਸੱਠ ਪੁਆਇੰਟ ਛਿਆਨਵੇਂ ਦਾ ਸੀ, ਤੇ ਫੇਰ ਅਗਲਾ ਅੰਕੜਾ ਆ ਗਿਆ ਛਿਆਹਠ ਪੁਆਇੰਟ ਸਤਾਹਠ ਕੇ ਕਿੰਨਾ। ਕਹਿੰਦੇ ਜੇ ਪੰਜ ਪੁਆਇੰਟ ਛਿਆਨਵੇਂ ਤੇ ਇਹ, ਕਿਉਂਕਿ ਉਸ 'ਚ ਇਹ ਜਿੱਤ ਗਏ, ਇਸ ਕਰਕੇ ਰਾਹੁਲ ਗਾਂਧੀ ਚੁੱਪ ਹੈ। ਇਹ Maharashtra ਦਾ ਅੰਕੜਾ ਦੱਸ ਰਹੇ। ਹੁਣ ਜਿਹੜਾ Maharashtra ਦਾ ਅੰਕੜਾ ਉਹ ਛੇ ਸੱਠ ਪੁਆਇੰਟ ਛਿਆਨਵੇਂ ਦੱਸ ਕੇ ਗੱਲ ਕਰਦੇ ਤੇ ਛਿਆਹਠ ਪੁਆਇੰਟ ਇਕਹੱਤਰ ਦੱਸ ਕੇ ਵੀ ਛੇ ਪੁਆਇੰਟ ਪਝੱਤਰ ਪਰਸੈਂਟ ਵਧਿਆ, ਉਹਦੀ ਕੀ ਗੜਬੜ ਹੈ? ਪਹਿਲੀ ਗੱਲ, ਇਹ ਅੰਕੜਾ Maharashtra ਦਾ ਹੈ ਨਹੀਂ, ਸੱਠ ਪੁਆਇੰਟ ਛਿਆਨਵੇਂ ਪੰਜ ਵਜੇ ਦਾ ਨਹੀਂ, ਨਾ ਇਹ ਪੰਜ ਵਜੇ ਦਾ ਅੰਕੜਾ, ਨਾ ਇਹ Maharashtra ਦਾ। ਉਹ ਕਹਿੰਦਾ ਪੰਜ ਵਜੇ Maharashtra ਦਾ ਅੰਕੜਾ ਇਹ ਹੈ। ਇਹ ਬਿਲਕੁਲ ਹੀ ਗਲਤ ਬਿਆਨੀ ਹੈ, ਸ਼ਰੇਆਮ। ਅੱਜ ਵੀ Devendra Fadnavis ਜ਼ਿੰਮੇਵਾਰ ਨੇ, ਉਹ ਮੁੱਖ ਮੰਤਰੀ ਨੇ, ਅੱਜ ਵੀ ਉਹ ਇਹ ਸਾਬਤ ਕਰਦੇ ਨੇ ਲੋਕਾਂ ਦੇ ਸਾਹਮਣੇ ਵੀ ਆਹ ਲਓ ਜੀ, ਆਹ ਅੰਕੜਾ ਪਿਆ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਆਪਦੇ ਵੈਬਸਾਈਟ ਤੇ ਪਾਇਆ। ਜਿਹੜਾ ਕੋਈ ਇਹਨਾਂ ਨੂੰ ਵੈਸੇ ਦੇਤਾ ਕਿਸੇ ਆਪਦੇ ਚੰਤੀ 'ਚ, ਉਹਦਾ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ। ਉਹ ਤੋਂ ਤਾਂ ਬਲਕਿ ਸਾਬਤ ਹੋ ਜਾਂਦਾ ਹੈ ਬਈ Devendra Fadnavis ਜੀ ਨੂੰ ਉਹ ਅੰਕੜੇ ਮਿਲ ਸਕਦੇ ਨੇ ਜਿਹੜੇ ਬਾਕੀ ਪਬਲਿਕ ਡੋਮੇਨ 'ਚ ਨਹੀਂ ਹੈਗੇ, ਲੋਕਾਂ ਨੂੰ ਨਹੀਂ ਮਿਲਦੇ, ਜਨਤਕ ਖੇਤਰ 'ਚ ਨਹੀਂ ਰੱਖੇ। ਸੋ ਉਹਦੇ ਵਿੱਚ ਜਿਹੜਾ ਸੈਕੰਡ ਫੇਜ਼ ਸੀ ਲੋਕ ਸਭਾ ਦਾ, ਉਹਦੇ ਵਿੱਚ ਉਨਾਨਵੇਂ ਸੀਟਾਂ ਦੇ ਉੱਤੇ ਸ਼ਾਇਦ ਚੋਣ ਹੋਈ ਸੀ। ਉਨਾਨਵੇਂ ਦੀਆਂ ਉਨਾਨਵੇਂ ਸੀਟਾਂ ਦਾ ਇਕੱਠਾ ਅੰਕੜਾ ਦਿੱਤਾ ਸੀ। ਇਹ ਛੱਬੀ ਅਪ੍ਰੈਲ ਨੂੰ ਹੋਈ ਸੀ, ਛੱਬੀ ਅਪ੍ਰੈਲ ਨੂੰ ਸੱਤ ਵਜੇ ਅੰਕੜਾ ਦਿੱਤਾ ਸੀ, ਇਹ ਪੰਜ ਵਜੇ ਨਹੀਂ ਦਿੱਤਾ। ਔਰ ਉਹ Maharashtra ਦਾ ਨਹੀਂ ਸੀ, ਕਿਸੇ ਵੀ ਸੂਬੇ ਦਾ ਨਹੀਂ ਸੀ, ਉਹ ਟੋਟਲ ਸੀ। ਫਿਰ ਉਸ ਤੋਂ ਅੱਗੇ ਜਦ ਦੁਬਾਰਾ ਫਾਈਨਲ ਅੰਕੜਾ ਆਪਣੇ ਵੱਲੋਂ ਦਿੱਤਾ, ਜਿਹੜਾ ਛਿਆਹਠ ਪੁਆਇੰਟ ਇਕਹੱਤਰ ਹੈ, ਉਹ ਉਹਨਾਂ ਨੇ ਦਿੱਤਾ ਹੈ ਜਿਹੜਾ, ਉਹ ਵੀ ਸਾਰੇ ਦੇ ਸਾਰੀਆਂ ਸੀਟਾਂ ਦਾ ਇਕੱਠਾ ਹੈ, ਉਹ ਵੀ Maharashtra ਦਾ ਵੱਖਰਾ ਨਹੀਂ। ਕੱਲੀ ਕੱਲੀ ਸੀਟ ਦਾ ਅੰਕੜਾ ਤਾਂ ਜਾ ਕੇ ਪੱਚੀ ਮਈ ਨੂੰ ਦਿੱਤਾ ਹੈ, ਜਾਂ ਰੌਲਾ ਪੈ ਗਿਆ ਬਹੁਤ ਜ਼ਿਆਦਾ। ਸੋ ਇਸ ਕਰਕੇ ਇਹ ਵੀ ਗਲਤ ਹੋ ਗਿਆ, Maharashtra ਦਾ ਅੰਕੜਾ ਹੀ ਨਹੀਂ, ਇਹਨਾਂ ਨੇ ਕਿੱਥੋਂ ਲੈ ਲਿਆ। ਹੁਣ ਫੇਰ ਇੱਕ ਹੋਰ ਗੱਲ ਕਹਿੰਦੇ ਨੇ ਇਹਨਾਂ ਦੇ, ਇਹ ਕਹਿਣਗੇ ਲੋਕ ਲੋਕ ਸਭਾ 'ਚ ਜਿਹੜਾ ਉਹਨਾਂ ਨੇ ਦੋ ਸੈਕੰਡ ਫੇਜ਼ ਦੀ ਗੱਲ ਕਰੀ ਹੈ, ਇਹ ਦੱਸਿਆ ਨਹੀਂ ਕਿ ਯੂਪੀ ਦੇ ਸੱਤ ਫੇਜ਼ ਦੇ ਵਿੱਚੋਂ ਦੋ ਫੇਜ਼ 'ਚ ਵੋਟਾਂ ਵਧਾਤੀਆਂ ਦੋ ਕੁ ਪਰਸੈਂਟ ਦੇ ਲਾਗੇ ਤਾਗੇ, ਸੋਲਾਂ ਚੋਂ ਦਸ ਸੀਟਾਂ ਐਨਡੀਏ ਜਿੱਤ ਗਈ। ਉਦੋਂ ਬਾਅਦ ਯੋਗੀ ਨਾਲ ਰੌਲਾ ਪਾਉਣ ਲੱਗੇ, ਕਿਉਂਕਿ ਇਹਨਾਂ ਦਾ IT cell ਅੰਦਰੋਂ ਸਾਰੀ ਕਹਾਣੀ ਬਣਾਉਂਦਾ ਵੀ ਹੁਣ ਚੋਣਾਂ ਤੋਂ ਬਾਅਦ ਯੋਗੀ ਨੂੰ ਹਟਾ ਦੇਣਾ। ਯੋਗੀ ਨੇ ਡੀਸੀ ਨੂੰ ਖਿੱਚਤਾ ਹੋਣਾ, ਡੀਸੀ ਆਰ ਹੁੰਦੇ ਨੇ ਵੀ ਤੁਸੀਂ ਚੇਂਜ ਨਹੀਂ ਕਰਨਾ ਕੋਈ। ਉੱਥੇ ਚੇਂਜ ਨਹੀਂ ਹੋਈ, ਅਗਲੇ ਪੜਾਅ ਦੇ ਵਿੱਚ ਕੋਈ ਬਦਲਾਅ ਨਹੀਂ ਹੋਇਆ ਬਹੁਤਾ, ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਦੋ, ਵੱਧ ਤੋਂ ਵੱਧ ਜ਼ੀਰੋ ਪੁਆਇੰਟ ਤੇਤੀ, ਯਾਨੀ ਕਿ ਅੱਧਾ ਪਰਸੈਂਟ ਵੀ ਨਹੀਂ ਵਧੀ ਵੋਟ ਜਿੰਨੀ ਸੱਤ ਵਜੇ ਦਸ ਸੀ ਜਾਂ ਅੱਠ ਵਜੇ। ਤੇ ਉੱਥੇ ਚੌਂਹਠ ਚੋਂ ਛੱਬੀ ਸੀਟਾਂ ਰਹਿ ਗਈਆਂ ਐਨਡੀਏ, ਹਾਰਨ ਦਾ ਵੱਡਾ ਕਾਰਨ ਬਣਿਆ ਇੱਕ ਇਹ ਇਹ ਅੰਕੜਾ ਨਹੀਂ। ਹੁਣ ਮੈਂ ਆਉਣਾ Maharashtra ਤੇ। Maharashtra ਦੇ ਵਿੱਚ ਵੀਹ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਜਦ ਪੰਜ ਵਜੇ ਦਾ ਅੰਕੜਾ ਜਾਰੀ ਕਰਦੇ ਨੇ, ਇਹ ਦੱਸਣ ਦੀ ਬਜਾਏ ਕਿਤੇ ਵੀ Devendra Fadnavis ਨੇ ਨਹੀਂ ਦੱਸਿਆ ਕਿ ਛੇ ਵਜੇ ਤੱਕ ਚੋਣ ਹੁੰਦੀ ਹੈ। ਪੂਰਾ ਅੱਜ ਤੱਕ ਦਾ ਇਹ ਰਿਕਾਰਡ ਹੈ ਕਿ ਛੇ ਵਜੇ ਦਾ ਅੰਕੜਾ ਜਾਰੀ ਕਰਦਾ ਹੈ ਚੋਣ ਕਮਿਸ਼ਨ ਵੀ ਕਿੰਨੀਆਂ ਵੋਟਾਂ ਪਈਆਂ, ਕਿਉਂਕਿ ਜ਼ਰੂਰੀ ਹੈ। ਉਹ ਕੁਝ ਕਾਨੂੰਨ 'ਚ ਲਿਖਿਆ ਹੋਇਆ ਵੀ ਛੇ ਵਜੇ ਹਰ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹ ਅਨਾਉਂਸ ਕਰੇਗਾ ਵੋਟਾਂ ਦਾ ਟਾਈਮ ਖਤਮ ਹੋਣ ਤੇ ਕਿ ਇੰਨੀਆਂ ਵੋਟਾਂ ਪੈ ਗਈਆਂ, ਉਹ ਵੋਟਾਂ ਦੱਸੇਗਾ। ਜਿਹੜੇ ਲਾਈਨ 'ਚ ਖੜੇ ਨੇ ਉਹਨਾਂ ਦੀ ਵੀਡੀਓਗ੍ਰਾਫੀ ਕਰੇਗਾ, ਉਹਨਾਂ ਨੂੰ ਪਰਚੀਆਂ ਵੰਡੇਗਾ ਪਿੱਛੋਂ ਤੋਂ ਲੈ ਕੇ, ਉਹ ਅਨਾਉਂਸ ਕਰੇਗਾ ਵੀ ਇੰਨੀਆਂ ਪਰਚੀਆਂ ਵੰਡੀਆਂ ਗਈਆਂ। ਸੋ ਛੇ ਵਜੇ ਦਾ ਅੰਕੜਾ ਪੰਜ ਵਜੇ 'ਚ ਕਿਉਂ ਲਿਆਂਦਾ ਹੈ ਤੇ ਛੇ ਵਜੇ ਦਾ ਕਿਉਂ ਨਹੀਂ ਦਿੱਤਾ, ਇਹ Devendra Fadnavis ਜੀ ਨਹੀਂ ਦੱਸਦੇ।
Maharashtra ਵੇਲੇ ਕਿਉਂ ਲਿਆਂਦਾ ਹੈ? ਕੋਈ ਕਾਰਨ ਹੈ ਨਾ ਉਹਦਾ। ਮੈਂ ਉਦੋਂ ਸੋਚਿਆ ਸੀ ਵੀ ਇਹਨਾਂ ਨੇ ਜਾਣ ਕੇ ਲਿਆਂਦਾ ਵੀ ਫਿਰ ਕਹਿ ਦਾਂਗੇ ਪੰਜ ਤੋਂ ਛੇ ਚ ਇੰਨੀ ਵੋਟ ਪਈ ਆ, ਉਦੋਂ ਮੇਰਾ ਇਹ ਅੰਦਾਜ਼ਾ ਸੀ। ਪਰ ਹੁਣ ਇਹ ਪੱਕਾ ਹੋ ਗਿਆ ਕਿਉਂਕਿ ਫੜਨਵੀਸ ਨੇ ਆਪ ਹੀ ਇਹੀ ਗੱਲ ਕਹਿਤੀ ਵੀ ਪੰਜ ਤੋਂ ਛੇ ਦੇ ਵਿੱਚ ਇੰਨੀ ਵੋਟ ਪੈ ਗਈ। ਤੇ ਇਹਦਾ ਮਤਲਬ ਪਹਿਲਾਂ ਹੀ ਪਲਾਨ ਸੀ, ਯੋਜਨਾਬੱਧ ਸੀ ਇਹ। ਇਹ ਆਰਟੀਕਲ ਹਵਾ ਚੋਂ ਨਹੀਂ ਲਿਖਿਆ ਗਿਆ, ਇਹ ਯੋਜਨਾ ਚੋਂ ਲਿਖਿਆ ਗਿਆ। ਦੂਜਾ, Maharashtra ਦੇ ਵਿੱਚ ਬੂਥ, ਪੋਲਿੰਗ ਬੂਥ, ਚੋਣ ਕਕਸ਼ ਜਿਹਨੂੰ ਹਿੰਦੀ ਵਾਲੇ ਕਹਿੰਦੇ ਨੇ, ਪੋਲਿੰਗ ਬੂਥ, ਪੋਲਿੰਗ ਸਟੇਸ਼ਨਾਂ ਦੀ ਜਿਹੜੀ ਗਿਣਤੀ ਹੈ ਉਹ ਹੈਗੀ ਹੈ ਇੱਕ ਲੱਖ ਇੱਕ ਸੌ ਛਿਆਸੀ। ਇਹ ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਇਲੈਕਸ਼ਨ ਕਮਿਸ਼ਨ ਨੇ ਆਪਦੇ ਪੰਜ ਵਜੇ ਦੇ ਅੰਕੜੇ ਦੇ ਵਿੱਚ ਲਿਖਿਆ ਵੀ ਬੂਥ ਕਿੰਨੇ ਨੇ, ਮੇਲ ਕਿੰਨੇ ਨੇ, ਰੂਰਲ ਕਿੰਨੇ ਨੇ, ਅਰਬਨ ਕਿੰਨੇ ਨੇ। ਇਹ ਕਹਿੰਦਾ ਨਹੀਂ ਨਹੀਂ, ਇਹ ਤਾਂ ਇੱਕ ਲੱਖ ਬਿਆਲੀ ਹਜ਼ਾਰ ਸੱਤ ਸੌ ਬੂਥ ਨੇ। ਇੱਕ ਲੱਖ ਬੂਥ ਇੱਕ ਸੌ ਛਿਆਸੀ ਨੇ ਨਾ ਉੱਤੇ, ਇੱਕ ਲੱਖ ਦੋ ਸੌ ਕਹਿ ਲਓ, ਇੱਕ ਲੱਖ ਦੋ ਸੌ ਨੂੰ ਇੱਕ ਲੱਖ ਬਿਆਲੀ ਹਜ਼ਾਰ ਸੱਤ ਸੌ ਬਣਾਤਾ। ਸਾਢੇ ਬਿਆਲੀ ਹਜ਼ਾਰ ਬੂਥ, ਜੇ ਅਸਲੀ ਕਹਿਣਾ ਹੋਵੇ ਤਾਂ ਬਿਆਲੀ ਹਜ਼ਾਰ ਪੰਜ ਸੌ ਚੌਦਾਂ ਬੂਥ ਵਧਾ ਤੇ, ਬਿਆਲੀ ਪਰਸੈਂਟ ਬੂਥ ਵਧਾ ਤੇ ਆਪਦੇ ਵੱਲੋਂ ਆ ਵਿੱਚ ਹੀ ਲਿਖਿਆ, ਅੰਕੜਾ ਤਾਂ ਸਾਰਾ ਸਭ ਦੇ ਸਾਹਮਣੇ ਪਿਆ। ਫੇਰ Devendra Fadnavis ਜੀ, ਹਾਂਜੀ ਬੋਲੋ, ਤੁਹਾਡਾ ਸਵਾਲ ਲੱਗਦਾ
ਡਾਕਟਰ ਸਾਹਿਬ, ਇਹ ਹੈ ਵੀ ਆਪਣੇ ਕੋਲ ਟਾਈਮ ਥੋੜਾ ਹੈ ਤੇ ਇਸ ਕਰਕੇ ਆਪਾਂ ਸੰਖੇਪ ਦੇ ਵਿੱਚ।
ਮੈਂ ਇਹਨੂੰ ਖਤਮ ਕਰ ਰਿਹਾ, ਇਹ ਖਤਮ ਹੋ ਰਿਹਾ ਬਸ।
ਹਾਂਜੀ।
ਤੇ ਫੇਰ ਇਹਨਾਂ ਨੇ ਜਿਹੜੇ ਸੀ ਕਹਿੰਦੇ ਜੀ ਯੰਗ ਵੋਟਰ ਵਧੇ ਨੇ, ਇਹਨਾਂ ਨੇ ਕਹਿਤਾ ਛੱਬੀ ਲੱਖ, ਇਲੈਕਸ਼ਨ ਕਮਿਸ਼ਨ ਨੇ ਬਾਈ ਲੱਖ ਲਿਖਿਆ ਉਸੇ ਵੀਹ ਨਵੰਬਰ ਨੂੰ ਹੀ, ਜਦ ਵੋਟਾਂ ਪੈ ਰਹੀਆਂ ਉਦੋਂ ਇਲੈਕਸ਼ਨ ਕਮਿਸ਼ਨ ਬਾਈ ਲੱਖ ਲਿਖਿਆ, ਇਹ ਕਹਿੰਦੇ ਯੰਗ ਵੋਟਰ ਛੱਬੀ ਲੱਖ ਨੇ।